ਬਾਈ ਨਾਮ ਤੋਂ ਨਫ਼ਰਤ ਹੋ ਗਈ।
ਨਾਮ ਹੀ ਨਫ਼ਰਤ ਹੋ ਗਈ ਬਈ। ਉਹ ਨਾਮ ਬਹੁਤ ਅੱਜ ਕੱਲ੍ਹ ਰੀਲਾਂ 'ਤੇ ਵੀ ਬੜਾ ਲਾਈਮਲਾਈਟ ਜਿਹਾ ਹੋਇਆ ਪਿਆ ਉਹ ਨਾਮ, ਰੀਲਾਂ 'ਤੇ ਬਹੁਤ ਚੱਲੀ ਜਾਂਦਾ ਉਹ ਨਾਮ ਇੱਦਾਂ ਦਾ। ਆਪਣੇ ਤੋਂ ਤਾਂ ਨਹੀਂ ਬਈ ਪ੍ਰਪੋਜ਼ ਪ੍ਰਪੋਜ਼ ਲੱਗਦਾ ਕਿਸੇ ਨੂੰ, ਸਿੱਧੀ ਪੰਜਾਬੀ ਗੱਲ ਹੈ। ਅਗਲੀ ਅਗਲੀ ਕੋਈ ਅਗਲੀ
ਬਾਈ ਜੇ ਕਿਸੇ ਨੇ ਪ੍ਰਪੋਜ਼ ਕਰਨਾ ਕਰ ਲਓ ਬਾਈ, ਸੋਚ ਲੈਣਗੇ।
ਅਗਲੀ ਕੋਈ ਲਾ ਦੇ, ਉਹ ਦੇਖ ਲਾਂਗੇ ਕਿ ਹਾਂ ਦਿਲ ਨੂੰ ਜੇ ਕੋਈ ਜਚੀ, ਬਟ ਆਪਣੇ ਤੋਂ ਹੈ ਨਹੀਂ।
ਹੂੰ
ਕੰਮ ਕਨੀ ਧਿਆਨ ਬਈ। ਮੈਂ ਉਦੋਂ ਨਵਾਂ ਨਵਾਂ ਆਇਆ ਸੀ Chandigarh, ਅਤੇ ਮੈਂ ਪਹਿਲਾਂ ਵੀ ਦੱਸੀ ਹੈ ਜੀ, ਅਤੇ ਅਸੀਂ ਸ਼ੂਟ 'ਤੇ ਚੱਲੇ, ਇੱਕ ਮੁੰਡਾ ਸੀ ਸਾਡੇ ਵੀਡੀਓ ਡਾਇਰੈਕਟਰ, ਚੱਲ ਨਾਂ ਤਾਂ ਕਾਹ ਤੋਂ ਲੈਣਾ।
ਹੂੰ
ਮੈਂ ਗੱਡੀ ਆ ਕੇ ਬੈਠਣ ਲੱਗਿਆ, ਕਹਿੰਦਾ ਤੂੰ ਕਿੱਧਰ ਚੱਲਿਆ? ਮੈਂ ਕਿਹਾ ਸ਼ੂਟ ਦੇਖਣ।
ਤੁਹਾਨੂੰ ਕਹਿੰਦਾ ਜੀ।
ਹੂੰ ਮੈਂ ਕਿਹਾ ਸ਼ੂਟ ਦੇਖਣ। ਕਹਿੰਦਾ ਤੂੰ ਕੀ ਕਰਨਾ, ਤੈਨੂੰ ਇੱਲੇ ਤੋਂ ਕੁੱਕੜ ਦਾ ਪਤਾ ਨਹੀਂ।
ਹੂੰ
ਮੈਂ ਗੱਡੀ 'ਚ ਉਤਰ ਗਿਆ। ਮੈਨੂੰ ਸਾਰਿਆਂ ਨੇ ਬੜਾ ਜ਼ੋਰ ਲਾਇਆ ਕਿ ਚੱਲ, ਮੈਂ ਕਿਹਾ ਨਹੀਂ ਮੈਂ
ਅੱਛਾ, ਇੰਨਾ ਨਹੀਂ ਸੀ, ਪਰ ਜਿੰਨਾ ਕੁ ਕੀਤਾ ਉਹਨੂੰ ਸਟਰਗਲ ਨੂੰ ਸਟਰਗਲ ਮੰਨਦੇ ਹੋ ਤੁਸੀਂ?
ਉਹ ਨਹੀਂ ਬਈ ਜਮਾਂ ਨਹੀਂ ਬਈ।
ਹੂੰ ਫਿਰ ਤੁਹਾਡੀ ਨਿਗਾਹ 'ਚ ਕੀ ਹੈ ਉਹ?
ਬਈ ਸਟਰਗਲ ਹੋਣਾ ਚਾਹੀਦਾ ਕਿ ਮੈਂ ਜੇ ਹੁਣ ਗੱਲ ਕਰਾਂ, ਮੇਰੇ ਸਾਹਮਣੇ ਜਿੰਨਾ ਕੁ ਮੈਂ ਦੇਖਿਆ ਗਾ ਤਾਂ ਮੈਂ ਆਪਦੇ ਭਰਾ ਦਾ ਦੇਖਿਆ ਬਈ।
ਹੂੰ
ਅੱਧੀਆਂ ਅੱਧੀਆਂ ਰਾਤਾਂ ਨੂੰ ਮੋਟਰਸਾਈਕਲ 'ਤੇ ਚਾਲੀ ਚਾਲੀ ਕਿਲੋਮੀਟਰ ਦੂਰ ਜਾਣਾ, ਸਟੂਡੀਓ ਬਹਿਣਾ, ਅਤੇ ਉਸ ਤੋਂ ਬਾਅਦ ਜਿਹੜੇ ਆਹ ਚੱਲਦੇ ਹੁੰਦੇ ਸੀ ਨਾ ਵਧੀਆ ਉਦੋਂ ਚੱਲਦੇ ਨੇ video director, music director, ignore ਮਾਰਨਾ। ਅਤੇ ਅੱਜ ਦੇ ਟਾਈਮ 'ਚ ਵਧੀਆ ਕਿਸੇ ਤੋਂ ਜ਼ਿਆਦਾ ਉਮੀਦਾਂ ਹੋਣ ਕਿ ਨਹੀਂ ਯਾਰ ਇਹ ਬੰਦਾ ਮੇਰੇ ਬਾਰੇ ਕਦੇ ਵੀ ਨਹੀਂ ਇੱਦਾਂ ਸੋਚ ਸਕਦਾ, ਅਤੇ ਉਹ ਬੰਦਾ ਇਹ ਚੀਜ਼ ਕਰਦੇ ਫਿਰ ਸ਼ਾਇਦ ਤੁਹਾਡੇ ਦਿਲ 'ਚ
ਕਿਸੇ ਤੋਂ ਉਮੀਦ ਨਹੀਂ ਰੱਖਣੀ ਚਾਹੀਦੀ।
ਉਮੀਦ ਤਾਂ ਜਮ੍ਹਾਂ ਹੀ ਨਾ ਰੱਖੋ।
ਲੜਾਈ ਦਾ ਕਾਰਨ ਉਮੀਦਾਂ ਨੇ।
ਲੜਾਈ ਦਾ ਕਾਰਨ ਚੁਗਲੀਆਂ ਨੇ।
ਮਤਲਬ ਤੁਸੀਂ ਇੱਕ ਰੱਬ ਦੀ ਤਰ੍ਹਾਂ ਆਪਣੇ ਭਰਾ ਨੂੰ ਮੰਨਦੇ ਹੋ, ਇਸ ਚੀਜ਼ ਦਾ ਕਾਰਨ ਕੀ ਹੈ ਬਾਈ?
ਹੂੰ
ਕਿਹੜੀ ਚੀਜ਼ ਨੇ ਤੁਹਾਨੂੰ ਜੋੜ ਕੇ ਰੱਖਿਆ ਹੋਇਆ?
ਅੰਡਰਸਟੈਂਡਿੰਗ
ਸਮਝਦੇ ਹੋ ਇੱਕ ਦੂਜੇ ਨੂੰ?
ਪੂਰਾ। ਲੜਦੇ ਵੀ ਬਹੁਤ, ਬਹੁਤ ਲੜਦਾ, ਬਹੁਤ ਦੇਖ ਕੇ ਵੀ ਲੋਕ ਕੰਡੇ ਖੜੇ ਜਾਂਦੇ ਨੇ।
ਲੜਦੇ ਵੀ ਹੋਈ ਸੀ
ਚੀਜ਼ਾਂ ਤੁਹਾਨੂੰ ਪਤਾ ਹੀ ਹੈ ਜ਼ਿੰਦਗੀ 'ਚ ਮੋੜ ਗੰਦੇ ਗੰਦੇ ਆਉਂਦੇ ਨੇ, ਉਹ ਚੀਜ਼ ਦਾ ਅੱਜ ਤੱਕ ਪਛਤਾਵਾ।
ਫਿਰ ਵੀ
ਕਈ ਬਈ ਗਲਤ ਲੈ ਜਾਂਦੇ ਨੇ ਦਿਲ ਟੁੱਟਣਾ, ਕੋਈ ਸੁਸਾਈਡ ਅਟੈਂਪਟ ਕਰ ਲੈਂਦੇ ਜਿੰਨੇ ਦਿਲ ਟੁੱਟਦੇ ਕਿ ਅਸੀਂ ਤਾਂ ਮਰਾਂਗੇ, ਸਾਡੇ ਤਾਂ ਜ਼ਿੰਦਗੀ, ਉਹ ਗਲਤ ਕੀਤਾ।
ਬਾਈ
ਮੈਂ ਵੀ ਸੀ ਅਟੈਂਪਟ, ਇਹੋ ਜਿਹੀ ਚੀਜ਼ ਨਹੀਂ, ਕੋਸ਼ਿਸ਼ ਕੀਤੀ ਸੀ, ਬਟ ਭਰਾ ਦਾ ਤੇ ਸੋਚ ਸਮਝ ਕੇ ਕਰਨੀ।
ਕੋਸ਼ਿਸ਼ ਕਰੀ ਸੀ? ਤੁਹਾਡੀ ਭੈਣ ਨਹੀਂ ਰਹੀ?
ਮੇਰੀ ਇੱਕ ਭੈਣ ਬਣੀ ਹੋਈ ਹੈ, ਉਹ ਮੇਰੀ ਬਹੁਤ ਦਿਲੋਂ ਭੈਣ ਆ, ਉਹ ਕਿਸੇ ਨੂੰ ਵੀ ਨਹੀਂ ਪਤਾ ਉਹਦਾ। ਮੈਂ ਕਹਿੰਦਾ ਜ਼ਿਕਰ ਕਿਸੇ ਨੂੰ ਏ ਟੂ ਜ਼ੈਡ ਕਿਸੇ ਨੂੰ ਪਤਾ ਹੀ ਨਹੀਂ ਕਿ ਉਹ ਕੁੜੀ ਕਿੱਥੇ ਆ ਕਿਵੇਂ ਨਹੀਂ। ਉਹ ਕੁੜੀ ਬਾਹਰ ਆ, ਉਹ ਮੇਰੀ ਕਿਸੇ ਦੇ ਥਰੂ ਭੈਣ ਬਣੀ ਸੀ। ਅੱਜ ਉਹ ਮੇਰਾ ਉਹ ਕੁੜੀ ਨਾਲ relation ਨਹੀਂ ਹੈਗਾ, ਮੈਂ ਆਪਣਾ ਕੁੜੀ ਨੂੰ ਬੁਲਾਉਂਦਾ ਨਹੀਂ, ਬਟ ਉਹ ਮੇਰੀ ਭੈਣ ਹੈ। ਉਹਨੂੰ ਅੱਧੀ ਰਾਤ ਨੂੰ ਮੇਰੀ ਕਿਤੇ ਲੋੜ ਪਵੇ, ਮੈਂ ਅੱਧੀ ਰਾਤ ਨੂੰ ਖੜਾ ਹੋ ਕੇ ਆਉਂਦਾ। ਉਹ ਮੇਰਾ relation ਵਗੈਰਾ ਆਉਂਦੇ ਆ ਬਈ, ਕਿਉਂਕਿ ਉਹਨੇ ਮੇਰਾ ਬਹੁਤ ਸਾਥ ਦਿੱਤਾ, ਬਹੁਤ ਸਾਥ।
ਬਗੈਰ ਖੂਨ ਤੋਂ ਰਿਸ਼ਤੇ ਕਾਮਯਾਬ ਹੋ ਜਾਂਦੇ ਨੇ।
ਅਤੇ ਐਂ ਹੈ ਕਿ ਬਸ ਸਾਡਾ ਉਹ ਮੈਨੂੰ ਕਿਤੇ ਵੀ ਮਤਲਬ ਉਹਦਾ ਫੋਟੋ ਵੀ ਦੇਖ ਜੇ ਤਾਂ ਮੇਰਾ ਉਹਦੀ ਕੁੜੀ ਹੋਈ ਆ, ਬਹੁਤ ਕਿਊਟ ਆ ਭਾਣਜੀ ਮੇਰੀ, ਉਹਨੂੰ ਦੇਖ ਜਦੋਂ ਮੈਂ ਉਹਦੀ ਫੋਟੋ ਦੇਖਦਾ ਨਾ ਮੈਨੂੰ ਰੋਣਾ ਨਿਕਲਦਾ ਕਿ ਫਿਰ ਮੈਂ ਇਹਨੂੰ ਬੁਲਾ ਨਹੀਂ ਸਕਦਾ।
ਹੂੰ ਹੂੰ
ਜੇ ਤਾਂ ਹੁੰਦਾ ਹੀ ਹੈ ਨਾ ਕਿ ਇੱਕ ਭਰਾ ਦਾ ਯਾਰ ਉਹਦੀ ਭੈਣ ਦਾ ਜਵਾਕ ਹੋਇਆ, ਉਹਨੂੰ ਮਿਲੇ, ਉਹਨੂੰ ਚੱਕੇ, ਉਹਨਾਂ ਨਾਲ ਗੱਲਾਂ ਕਰੇ ਨਾ,
ਭੈਣ ਜਿਹੜੀ ਹੁੰਦੀ ਹੈ ਉਹਦਾ ਹੋਣਾ ਕਿੰਨਾ ਕੁ ਜ਼ਰੂਰੀ ਹੈ ਬਾਈ?
ਬਹੁਤ ਜ਼ਰੂਰੀ ਹੈ। ਘਰੇ ਕਹਿੰਦੇ ਕੁਛ ਹੋਵੇ ਨਾ ਹੋਵੇ, ਬਟ ਤੁਹਾਡੇ ਇੱਕ ਧੀ ਹੋਣੀ ਜ਼ਰੂਰੀ ਹੈ, ਬੰਦੇ ਦੀ ਅਕਲ ਟਿਕਾਣੇ ਹੁੰਦੀ।
ਮੇਰੇ ਮਾਤਾ ਬਹੁਤ, ਉਹ ਜੇ ਮੈਂ ਕਹਾਂ ਨਾ ਸਭ ਤੋਂ ਤਗੜਾ ਸਾਡੇ 'ਚ ਘਰ 'ਚ ਬਿਜ਼ਨਸਮੈਨ ਉਹ ਸਾਡੀ ਮਾਂ। ਉਹਨੇ ਉਹਨਾਂ ਨੇ ਘਰੋਂ ਤੁਰਨ ਲੱਗੇ ਇਹੀ ਗੱਲ ਕਹੀ ਸੀਗੀ, ਕਿਸੇ ਕੁੜੀ ਨਾਲ ਮਾੜਾ ਨਾ ਕਰਿਓ ਕਿਉਂਕਿ ਤੁਹਾਡੇ ਆਪਦੇ ਭੈਣ ਨੇ।
ਹਰ ਨੌਜਵਾਨ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦੇ ਲਈ ਸੰਘਰਸ਼ ਕਰ ਰਿਹਾ ਹੈ। ਕੋਈ ਸਿੰਗਰ ਬਣਨਾ ਚਾਹੁੰਦਾ ਹੈ, ਕੋਈ ਡਾਇਰੈਕਟਰ ਬਣਨਾ ਚਾਹੁੰਦਾ ਹੈ ਤੇ ਕਿਸੇ ਦੀ ਸੋਚਣੀ ਕੋਈ ਹੋਰ ਹੈ। ਤਾਂ ਅੱਜ ਸਾਡੇ ਵਿੱਚ ਇੱਕ ਬੜੀ ਛੋਟੀ ਉਮਰ ਦਾ ਵੀਡੀਓ ਡਾਇਰੈਕਟਰ ਮੌਜੂਦ ਹੈ, ਜਿਸ ਨੇ ਪੱਚੀ ਕੁ ਸਾਲਾਂ ਦੀ ਉਮਰ ਦੇ ਵਿੱਚ ਆਪਣੇ ਕੰਮ ਦੇ ਵਿੱਚ ਇੱਕ ਚੰਗੀ ਕਾਮਯਾਬੀ ਹਾਸਲ ਕੀਤੀ ਹੈ ਤੇ ਅੱਜ ਇੱਕ ਚੰਗਾ ਨਾਮ ਪੰਜਾਬ ਦੇ ਵਿੱਚ ਕਹਿ ਸਕਦੇ ਹਾਂ। ਤਾਂ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਗੱਲਬਾਤ ਕਰਨ ਦੇ ਲਈ ਮੌਜੂਦ ਹੈ ਬਾਈ ਰੋਬੀ। ਕੀ ਹਾਲ ਚਾਲ ਨੇ ਵੀਰੇ?
ਵਧੀਆ ਬਈ ਵਧੀਆ, ਤੁਸੀਂ ਦੱਸੋ ਠੀਕ ਹੋ ਜੀ?
ਕਿੱਦਾਂ ਚੱਲੀ ਜਾਂਦਾ ਕੰਮਕਾਰ?
ਬਸ ਜੀ ਘੈਂਟ ਹੀ ਚੱਲੀ ਜਾਂਦਾ ਹੁੰਦਾ।
ਬਾਈ ਸ਼ੁਰੂਆਤ ਤੁਹਾਡੇ, ਜਿਵੇਂ ਮੈਂ ਤੁਹਾਡੀ ਇੰਟਰੋਡਕਸ਼ਨ ਦਿੱਤੀ, ਵੀਡੀਓ ਡਾਇਰੈਕਟਰ ਤੁਸੀਂ ਹੈਗੇ ਹੋ, ਮੌਜੂਦਾ ਸਮੇਂ 'ਚ ਕਾਫੀ ਨਾਮ ਹੈ ਤੁਹਾਡਾ, ਸ਼ੁਰੂਆਤ ਕਿਵੇਂ ਹੁੰਦੀ ਹੈ ਸਫ਼ਰ ਦੀ?
ਹੂੰ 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 ਬਈ ਸ਼ੁਰੂਆਤ ਤਾਂ ਹਰੇਕ ਦੀ ਤੁਹਾਨੂੰ ਪਤਾ ਗਰਾਰੀ ਜਿਹੀ ਹੁੰਦੀ ਹੈ, ਇਹ ਗਰਾਰੀ ਜਿਹੀ ਸਟਾਰਟ ਹੋਇਆ ਸੀ।
ਹੂੰ ਕਿਸੇ ਨੂੰ ਦੇਖ ਕੇ ਇੰਸਪਾਇਰ ਹੋਏ ਸੀ?
ਉਹ ਨਹੀਂ ਨਹੀਂ, ਇੰਸਪਾਇਰ ਇੰਸਪੂਰ ਤਾਂ ਕਿਸੇ ਤੋਂ ਨਹੀਂ ਹੋਈ ਬਈ ਅੱਜ ਤੱਕ।
ਹੂੰ ਹੂੰ
ਵੈਸੇ ਹੀ ਬੈਠੇ ਸੀ ਬਈ ਨਾ, ਮੈਂ ਉਦੋਂ ਨਵਾਂ ਨਵਾਂ ਆਇਆ ਸੀ Chandigarh, ਅਤੇ ਮੈਂ ਪਹਿਲਾਂ ਵੀ ਦੱਸੀ ਹੈ ਜੀ।
ਹੂੰ
ਅਤੇ ਅਸੀਂ ਸ਼ੂਟ 'ਤੇ ਚੱਲੇ, ਇੱਕ ਮੁੰਡਾ ਸੀ ਸਾਡੇ ਵੀਡੀਓ ਡਾਇਰੈਕਟਰ, ਚੱਲ ਨਾਂ ਤਾਂ ਕਾਹ ਤੋਂ ਲੈਣਾ। ਮੈਂ ਗੱਡੀ ਆ ਕੇ ਬੈਠਣ ਲੱਗਿਆ, ਕਹਿੰਦਾ ਤੂੰ ਕਿੱਧਰ ਚੱਲਿਆ? ਮੈਂ ਕਿਹਾ ਸ਼ੂਟ ਦੇਖਣ।
ਤੁਹਾਨੂੰ ਕਹਿੰਦਾ ਜੀ?
ਹੂੰ ਮੈਂ ਕਿਹਾ ਸ਼ੂਟ ਦੇਖਣ।
ਹੂੰ
ਕਹਿੰਦਾ ਤੂੰ ਕੀ ਕਰਨਾ, ਤੈਨੂੰ ਇੱਲੇ ਤੋਂ ਕੁੱਕੜ ਦਾ ਪਤਾ ਨਹੀਂ।
ਹੂੰ
ਮੈਂ ਗੱਡੀ 'ਚ ਉਤਰ ਗਿਆ। ਮੈਨੂੰ ਸਾਰਿਆਂ ਨੇ ਬੜਾ ਜ਼ੋਰ ਲਾਇਆ ਕਿ ਚੱਲ, ਮੈਂ ਕਿਹਾ ਨਹੀਂ ਮੈਂ ਨਹੀਂ ਆਉਣਾ।
ਹੂੰ
ਕਹਿੰਦੇ ਨਹੀਂ ਚੱਲ। ਮੈਂ ਸਾਰਿਆਂ ਨੂੰ ਨਾ ਕਰਤਾ, ਬਾਈ ਸੀ ਮਿਰਜ਼ੇ ਬਾਈ ਨੇ ਬਹੁਤ ਕਿਹਾ, ਮੈਂ ਕਿਹਾ ਨਹੀਂ ਮੈਂ ਜਾਣਾ ਨਹੀਂ।
ਹੂੰ
ਫਿਰ ਉੱਦਣ ਥੋੜ੍ਹਾ ਜਿਹਾ ਉਹ ਚੀਜ਼ 'ਚ ਹੀ ਆ ਕੇ ਕੰਮ ਜਿਹਾ ਸਟਾਰਟ ਕੀਤਾ ਅਤੇ ਅੱਜ ਇੱਥੇ ਬੈਠੇ ਹਾਂ ਬਈ।
ਹੂੰ ਫਿਰ ਅੱਜ ਜਦ ਉਹ ਬਾਈ ਤੁਹਾਨੂੰ ਦੇਖਦਾ ਹੈ ਤਾਂ ਫਿਰ ਗੱਲਬਾਤ ਹੁੰਦੀ ਹੈ ਕੋਈ?
ਹੂੰ ਨਹੀਂ ਗੱਲਬਾਤ ਹੁੰਦੀ ਹੈ ਬਾਈ, ਪਿਆਰ ਆ ਵਧੀਆ ਭਰਾ, ਕਿਉਂਕਿ ਵੱਡਾ ਰਿਸਪੈਕਟ ਤਾਂ ਹੀ ਰਹਿਣੀ ਹੈ।
ਹੂੰ ਹੂੰ
ਬਸ ਐਂ ਕਿ ਬਾਈ ਹੁਣ ਆਪ ਕਿਤੇ ਹੋਰ ਆ ਅਤੇ ਆਪਾਂ ਆਪਣੀ ਕਿਤੇ ਹੋਰ ਆ।
ਹੂੰ ਕਦੇ ਸੋਚਿਆ ਸੀ ਕਿ ਇਹ ਮੁਕਾਮ ਹਾਸਲ ਹੋਊਗਾ ਜਦੋਂ ਸ਼ੁਰੂਆਤ ਕੀਤੀ?
ਨਾ ਬਈ ਜਮਾਂ ਹੀ ਨਹੀਂ।
ਕੋਈ ਕੋਈ ਨਰਵਸਨੈਸ, ਕੋਈ ਟੈਨਸ਼ਨ ਸੀ ਦਿਮਾਗ 'ਚ?
ਉਹ ਕ ਨਹੀਂ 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 ਬਾਈ, ਦਿਮਾਗ 'ਚ ਹੀ ਪਹਿਲਾਂ ਹੁੰਦਾ ਜੀ ਪੜ੍ਹ ਲਈਏ, ਆਇਲਸ ਕਰਕੇ ਬਾਹਰ ਜਾਈਏ।
ਹੂੰ
ਬਾਹਰ ਦਾ ਕੀੜਾ ਹਰ ਇੱਕ ਦਾ ਬੜਾ ਤਕੜਾ ਹੁੰਦਾ।
ਹੂੰ ਫਿਰ ਉਹ ਉਹ ਕਿਵੇਂ ਛੱਡਿਆ ਕਿ ਬਾਹਰ ਨਹੀਂ ਜਾਣਾ, ਫਿਰ ਵੀਡੀਓ ਡਾਇਰੈਕਟਰ ਇੱਥੇ ਬਣਨਾ ਹੈ?
ਨਹੀਂ ਨਹੀਂ ਬਾਈ,
ਹੂੰ
ਕੀੜੇ ਕਿੱਥੇ ਛੱਡੇ ਜਾਂਦੇ ਨੇ ਚੀਜ਼ਾਂ।
ਹੂੰ
ਇਹ ਬਾਈ ਬਹੁਤ ਗੱਲਾਂ ਨੇ, ਥੋੜ੍ਹੀਆਂ ਜਿਹੀਆਂ ਗੁਪਤ ਜਿਹੀਆਂ ਨੇ, ਕਾਹਨੂੰ ਦੱਸੀਆਂ।
ਹੂੰ ਤਾਂ ਹੀ ਆਪਾਂ ਬੈਠੇ ਹਾਂ ਗੁਪਤ ਗੱਲਾਂ ਖੋਲਣੇ ਵਾਸਤੇ ਤੁਹਾਡੀਆਂ।
ਬਸ ਬਈ ਥੋੜ੍ਹਾ ਜਿਹਾ ਨਾ ਉਦੋਂ ਘਰ ਦੇ ਹਾਲਾਤ ਵੀ ਇੱਦਾਂ ਦੇ ਹੁੰਦੇ ਸੀ ਕਿ ਆਪਾਂ ਜਿਹੜਾ ਕਹੀਏ ਕਿ ਸ਼ੁਰੂ ਤੋਂ ਹੀ ਜ਼ਿਆਦਾ ਰਜਵਾੜੇ ਘਰੋਂ ਨਿਕਲੇ ਹਾਂ।
ਹੂੰ ਹੂੰ
ਬਸ ਇੱਕ ਗਾਈਡੈਂਸ ਵਧੀਆ ਸੀ ਮੇਰੇ ਕੋਲ, ਮੇਰਾ ਭਰਾ, ਜਿਹਨੇ ਮੈਨੂੰ ਮਤਲਬ ਸਾਰਾ ਕੁਝ ਵਧੀਆ ਕਰਕੇ ਦਿੱਤਾ।
ਹੂੰ ਹੂੰ
ਜੇ ਅੱਜ ਆਪਾਂ ਬੈਠੇ ਹਾਂ ਤਾਂ ਉਹਦੀ ਉਹਦੀ ਵਜ੍ਹਾ ਨਾਲ ਹੀ ਬੈਠੇ ਇੱਥੇ ਅਤੇ ਚੱਲੀ ਜਾਂਦਾ ਸਾਰਾ ਕੁਛ।
ਹੂੰ ਬਿਲਕੁਲ। ਬਾਈ ਕਿੰਨਾ ਕੁ ਰੋਲ ਰਿਹਾ ਤੁਹਾਡੇ ਭਰਾ ਦਾ, ਤੁਹਾਡੀ family ਦਾ?
ਸਾਰਾ ਹੀ ਉਹਦਾ ਬਈ, ਮੇਰਾ ਤਾਂ ਕੁਛ ਹੈ ਹੀ ਨਹੀਂ, ਸਾਰੇ ਹੀ ਉਹਦਾ ਰੋਲ ਆ।
ਹੂੰ ਹੂੰ ਜਿਵੇਂ ਕੋਈ ਜਿੱਦਣ ਤੁਹਾਨੂੰ ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਸ਼ੁਰੂਆਤ ਕੀਤੀ, ਕਦੇ ਕਿਸੇ ਕਿਆ ਕਹਿ ਸਕਦੇ ਕਿ ਕਦੇ ਕਿਸੇ ਫੇਲੀਅਰ ਦਾ ਵੀ ਸਾਹਮਣਾ ਕਰਨਾ ਪਿਆ? ਜਦੋਂ ਸ਼ੁਰੂਆਤ ਕਰਦੇ ਆ ਬੰਦਾ ਹਰ ਚੀਜ਼ ਬੰਦੇ ਦੀ।
ਫੇਲੀਅਰ ਬਈ ਮੈਂ ਸਟਾਰਟਿੰਗ 'ਚ ਨਾ ਇੱਕ ਭਾਈ ਨੇ ਉਹਨਾਂ ਨੂੰ ਅਸਿਸਟ ਕੀਤਾ ਸੀ।
ਹੂੰ
ਮੈਂ ਹਰ ਹਰ ਇੱਕ 'ਚ ਇੰਟਰਵਿਊ 'ਚ ਨਾਮ ਲੈਣਾ ਉਹਨਾਂ ਭਾਜੀ ਪਰਮਵੀਰ ਨੇ, ਉਹਨਾਂ ਨੂੰ ਅਸਿਸਟ ਕੀਤਾ ਜੀ, ਅਤੇ ਉਹਦੇ 'ਚੋਂ ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ। ਉਹ ਮੂਵੀ ਆਈ ਵੀ ਆ, ਚਲੋ ਜਿੱਦਾਂ ਦੀ ਵੀ ਆ, ਘੈਂਟ ਆ, ਜਿੱਦਾਂ ਆਡੀਅੰਸ ਨੂੰ ਪਸੰਦ ਆਈ ਨਾ ਆਈ ਹੈ ਨਾ ਜਿੱਦਾਂ, ਬਟ ਉਹ ਚੀਜ਼ ਤੋਂ ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ ਅਤੇ ਉਹ ਬੰਦੇ ਨੇ ਵੀ ਮੈਨੂੰ ਬਹੁਤ ਸਿਖਾਇਆ।
ਹੂੰ ਤੁਸੀਂ ਸ਼ੁਰੂਆਤ ਕਿਸ ਦੇ ਨਾਲ ਕੀਤੀ ਸੀ? ਕਿਉਂਕਿ ਕਿਸੇ ਵੀ ਫੀਲਡ ਦੇ ਵਿੱਚ ਆਪਾਂ ਜਾਂਦੇ ਹਾਂ, ਆਪਾਂ ਨੂੰ ਪਹਿਲਾਂ ਸਿੱਖਣਾ ਪੈਂਦਾ ਏ, ਆਪਾਂ ਨੂੰ ਨੌਲੇਜ ਲੈਣੀ ਪੈਂਦੀ ਹੈ। ਫਿਰ ਤੁਸੀਂ ਕਿਹਨੂੰ ਆਪਣਾ ਗੁਰੂ ਬਣਾਇਆ? ਬਣਾਇਆ ਸੀ ਕਿਸੇ ਨੂੰ?
ਗੁਰੂ ਬਈ ਹੁਣ ਜੇ ਗੱਲ ਕਰੀਏ ਤਾਂ ਗੁਰੂ ਤਾਂ ਉਹੀ ਸੀ ਪਰਮਵੀਰ, ਪਰਮਵੀਰ ਭਾਈ ਸੀ ਕਿ ਜਿੰਨਾ ਤੋਂ ਸਟਾਰਟ ਕੀਤਾ ਸੀ।
ਹੂੰ
ਬਟ ਮੈਨੂੰ ਪਹਿਲਾ ਸ਼ੋਅ ਵੱਡਾ ਮਿਲ ਗਿਆ ਸੀ ਪੀ ਟੀ ਸੀ ਦਾ।
ਕਿਆ ਬਾਤ, ਕਿਆ ਬਾਤ।
ਮੇਰਾ ਅੱਜ ਵੀ ਵਧੀਆ ਉੱਥੇ ਉਹਨਾਂ ਦੀ ਹੁੰਦੀਆਂ ਨੇ, ਉਹਦੇ ਵਿੱਚ ਮੇਰਾ ਨਾਮ ਲਿਖਿਆ ਹੋਇਆ ਬਹੁਤ ਵਧੀਆ ਕਰਕੇ, ਕਿਉਂਕਿ ਮੈਂ ਇੱਕ ਦਿਨ 'ਚ ਸੱਠ ਬਾਹਠ ਗਾਣੇ ਕੀਤੇ ਸ਼ੂਟ ਪੀ ਟੀ ਸੀ ਸ਼ੋਅ ਦੇ, ਸੈਟਅਪ ਲਾ ਕੇ, ਡਬਲ ਸੈਟਅਪ ਲਾ ਕੇ, ਅਤੇ ਮਤਲਬ ਉਹ ਸੱਠ ਬਾਹਠ ਗਾਣੇ ਉੱਥੋਂ ਜ਼ਿਆਦਾ ਥੋੜ੍ਹਾ ਜਿਹਾ ਹੁੰਗਾਰਾ ਮਿਲਿਆ।
ਹੂੰ ਹੂੰ
ਫਿਰ ਇੱਕ ਗਾਣਾ ਕੀਤਾ, ਉਹ ਗਾਣੇ ਨੇ ਧੁੱਕੀਆਂ ਕਢਾਈਆਂ ਵੀ।
ਹੂੰ
ਉਹ ਇਹੋ ਜਿਹੀਆਂ ਜਿਹੜਾ ਪਹਿਲਾ ਗਾਣਾ, ਉਹ ਗਾਣਾ ਲੋਕਾਂ ਨੇ ਸਰਚ ਮਾਰ ਮਾਰ ਦੇਖੀ ਜਾਣਾ ਕਿਹੜਾ ਗਾਣਾ ਸੀ ਉਹ।
ਹੂੰ ਕਿਹੜਾ ਸੀ ਬਾਈ ਗਾਣਾ ਉਹ? ਹੂੰ ਫਿਰ
ਉਹ ਗਾਣਾ ਮਤਲਬ ਅਸੀਂ ਸਾਡੇ ਕੋਲ ਉਦੋਂ ਨਾ ਪੈਂਤੀ ਹਜ਼ਾਰ ਜੋੜਿਆ ਸੀ ਅਸੀਂ ਇਕੱਠਾ ਕਰਕੇ, ਦੋ ਹਜ਼ਾਰ ਅਠਾਰਾਂ ਦੀ ਗੱਲ ਆ, ਮਤਲਬ ਅਠਾਰਾਂ ਉੱਨੀ ਦੀ ਗੱਲ ਆ।
ਹੂੰ
ਅਤੇ ਅਸੀਂ ਉਹ ਪੈਂਤੀ ਹਜ਼ਾਰ ਜੋੜਿਆ ਸਾਰਿਆਂ ਨੇ, ਅਤੇ ਅਸੀਂ ਉਹ ਰਾਤ ਨੂੰ ਨਾ ਪਾਰਟੀ ਥੋੜ੍ਹੀ ਮਤਲਬ ਖਾਣ ਪੀਣ ਚਲੇ ਗਏ, ਉਹ ਪੈਸੇ ਰੱਖਤੇ ਅਸੀਂ ਆਪਣੀ ਇੱਕ ਫਰੀਕ ਬਾਈ ਨੇ, ਫਰੀਕ ਬਾਈ ਦੇ ਸਟੂਡੀਓ 'ਚ, ਅਤੇ ਆ ਕੇ ਦੇਖਿਆ ਉਹਦੇ 'ਚੋਂ ਵੀਹ ਹਜ਼ਾਰ ਗੈਪ, ਪਤਾ ਹੀ ਨਹੀਂ ਕਿਹਨੇ ਕਰ ਲਿਆ।
ਅੱਛਾ।
ਹੁਣ ਨਾਮ ਕਿਸੇ ਦਾ ਲਾ ਨਹੀਂ ਸਕਦਾ, ਸਾਰੇ ਭਰਾ ਨੇ, ਅਤੇ ਦਿਮਾਗ 'ਚ ਟੈਨਸ਼ਨ ਪੈ ਗਈ।
ਹੂੰ ਹੂੰ
ਫਿਰ ਕਿਤੇ ਕਿਤੇ ਕਰਕੇ ਹੁਣ ਪੈਂਤੀ ਹਜ਼ਾਰ ਸੀ, ਪੈਂਤੀ ਹਜ਼ਾਰ 'ਚੋਂ ਵੀਹ ਗਿਆ, ਪਿੱਛੇ ਰਹਿ ਗਿਆ ਪੰਦਰਾਂ, ਪੰਜ ਹਜ਼ਾਰ ਮਸਾਂ ਜੋੜ ਕੇ ਵੀਹ ਵੀਹ ਬਾਈ ਹਜ਼ਾਰ ਰੁਪਇਆ ਇਕੱਠਾ ਕੀਤਾ ਅਤੇ ਉਹ ਸ਼ੂਟ ਕੀਤਾ।
ਪੰਦਰਾਂ ਹਜ਼ਾਰ।
ਜੋ ਪਹਿਲਾ ਸ਼ੂਟ ਸੀ ਇੱਦਾਂ ਕਿ ਉਹਦੇ 'ਤੇ ਤਿੰਨ ਕੈਮਰੇ, ਰੈੱਡ ਕੈਮਰਾ, ਡਰੋਨ ਅਤੇ ਮਾਰਕ ਫੋਰ, ਉਸ ਤੋਂ ਬਾਅਦ ਲਾਈਟਾਂ ਦਾ ਸੈਟਅਪ ਵਧੀਆ, ਉਸ ਤੋਂ ਬਾਅਦ ਗੱਡੀਆਂ, ਦਨਾਲੀਆਂ, ਐਕਟਰ, ਉਹ ਅਸੀਂ ਬਾਈ ਕੁ ਹਜ਼ਾਰ ਰੁਪਏ 'ਚ ਸ਼ੂਟ ਕੀਤਾ ਸੀ।
ਹੂੰ ਹੂੰ
ਅਤੇ ਉਹ ਬਸ ਮਤਲਬ ਮੈਂ ਉਦੋਂ ਇਹ ਪਤਾ ਲੱਗ ਗਿਆ ਸੀ ਕਿ ਹਾਂ ਜੇ ਕਰਨ ਕਰਨਾ ਆਉਣਾ ਚਾਹੀਦਾ ਤਾਂ ਬਹੁਤ ਕੁਛ ਕਰ ਸਕਦਾ ਬੰਦਾ।
ਹੂੰ
ਤਾਂ ਉਹ ਬਾਈ ਹਜ਼ਾਰ 'ਚ ਅੱਜ ਮੈਂ ਬਾਈ ਬਾਈ ਲੱਖ ਲਾ ਲਓ ਤਾਂ ਨਹੀਂ ਰੱਜਦੇ, ਪਰ ਉਹ ਬਾਈ ਹਜ਼ਾਰ 'ਚ ਸ਼ੂਟ ਕੀਤਾ। ਜਿੱਦਾਂ ਦਾ ਵੀ ਹੋਇਆ ਚਲੋ ਘੈਂਟ ਹੀ ਸੀ ਆਪਣੇ ਲਈ, ਹਰ ਇੱਕ ਡਾਇਰੈਕਟਰ ਲਈ ਤਾਂ ਸਾਰੀ ਚੀਜ਼ਾਂ ਘੈਂਟ ਹੀ ਹੁੰਦੀਆਂ ਨੇ, ਪਰ ਉਹਨੇ ਚੀਜ਼ਾਂ ਧੱਕੀਆਂ।
ਹੂੰ ਬਾਈ ਜਿਵੇਂ ਕੋਈ ਕਿਸੇ ਵੀ ਫੀਲਡ ਦੇ ਵਿੱਚ ਕੋਈ ਨਵਾਂ ਬੰਦਾ ਆਉਂਦਾ, ਤੁਸੀਂ ਡਾਇਰੈਕਟਰ ਹੋ, ਹੋਰ ਵੀ ਡਾਇਰੈਕਟਰ ਸੀਗੇ, ਕਦੇ ਕਿਸੇ ਨੇ ਦੱਬਣ ਦੀ ਕੋਸ਼ਿਸ਼ ਕੀਤੀ?
ਹੂੰ ਹੂੰ ਵੀ ਆਪਣਾ ਮੁਕਾਬਲਾ ਹੀ ਨਹੀਂ ਕਿਸੇ ਨਾਲ ਜੀ।
ਨਹੀਂ, ਫੇਰ ਵੀ ਹੁੰਦਾ ਹੀ ਆ।
ਮਤਲਬ ਮੈਂ ਗੋਸਟ 'ਚ ਬੜਾ ਕੰਮ ਕੀਤਾ ਗਾ, ਗਾਣੇ ਦੋ ਤਿੰਨ ਤਿੰਨ ਗਾਣੇ ਤਾਂ ਬਹੁਤ ਹਿੱਟ ਨੇ ਗਾਣੇ ਉਹ।
ਹੂੰ ਹੂੰ
ਅਤੇ ਉਦੋਂ ਫਿਰ ਸਾਡਾ ਸਰਕਲ ਟੁੱਟ ਗਿਆ ਸੀ, ਅਸੀਂ ਇਕੱਠੇ ਹੁੰਦੇ ਸੀ ਸਾਰੇ, ਅਤੇ ਸਾਡਾ ਸਰਕਲ ਟੁੱਟ ਗਿਆ ਸੀ ਸਾਰੇ, ਕੋਈ ਆਪਦੀ ਲਾਈਨ 'ਤੇ ਚਲਾ ਗਿਆ, ਮੈਂ ਕੋਈ ਆਪਦੇ ਪਾਸੇ ਚਲਾ ਗਿਆ, ਮੈਂ ਆਪਣੇ ਵਾਲੇ ਪਾਸੇ ਹੋ ਗਿਆ।
ਹੂੰ
ਦਬਨ ਦੁਬਨ ਦੀ ਤਾਂ ਕੋਈ ਹੈ ਹੀ ਨਹੀਂ ਸਿਸਟਮ।
ਇੰਡਸਟਰੀ ਨੂੰ ਲੈ ਕੇ ਹੈਗੇ ਸੀ, ਖਿੱਚਦੇ ਸੀ ਲੱਤਾਂ, ਕੀ ਕਹਿੰਦੇ ਸੀ ਬਾਈ?
ਲੱਤਾਂ ਖਿੱਚਣ ਵਾਲੇ ਤਾਂ ਬਈ ਤੁਹਾਨੂੰ ਪਤਾ ਹੀ ਹਰੇਕ ਹੀ ਹੁੰਦਾ, ਬਹੁਤ ਬਹੁਤ ਸੀ ਬਈ। ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਰਨਾ ਇਹਨੇ, ਕਿਉਂਕਿ ਉਦੋਂ ਬਈ ਹਾਲਾਤ ਇੱਦਾਂ ਦੇ ਹੁੰਦੇ ਨੇ ਕਿ ਜਾਂ ਤਾਂ ਹੋਵੇ ਨਾ ਇੱਕ ਬੰਦਾ ਸਟੈਬਲਿਸ਼ ਹੋਵੇ, ਸਾਰੇ ਸਟਰਗਲਿੰਗ ਸੀ।
ਹੂੰ ਹੂੰ
ਬਾਈ ਦਾ ਹੈਗਾ ਸੀ ਲਿੰਕ, ਬਟ ਉਦੋਂ ਗੱਲ ਕਰੀਏ ਕਿਉਂਕਿ ਹੁਣ ਜੇ ਗੱਲ ਕਰੀਏ ਕੰਪਨੀ ਵੀ ਇੱਕਦਮ ਹੀ ਉੱਠੀ ਆ, ਸਾਲ ਦੇ ਵਿੱਚ ਖੜ੍ਹੀ ਕੀਤੀ ਸੀ ਟਰੂ ਡਿਜੀਟਲ, ਤੇ ਫਿਰ ਉਦੋਂ ਜਦੋਂ ਇੱਕ ਚੀਜ਼ ਐਸਟੈਬਲਿਸ਼ ਹੋਵੇ, ਦੂਜੇ ਨੂੰ ਚਲਾਉਣਾ ਬਹੁਤ ਸੌਖਾ ਹੁੰਦਾ, ਤੇ ਮੈਨੂੰ ਸਟਰਗਲ ਥੋੜ੍ਹਾ ਜਿਹਾ ਘੱਟ ਕਰਨਾ ਪਿਆ।
ਹੂੰ। ਅੱਛਾ, ਇੰਨਾ ਨਹੀਂ ਸੀ, ਪਰ ਜਿੰਨਾ ਕੁ ਕੀਤਾ ਉਹਨੂੰ ਸਟਰਗਲ ਨੂੰ ਸਟਰਗਲ ਮੰਨਦੇ ਹੋ ਤੁਸੀਂ?
ਉਹ ਨਹੀਂ ਬਈ, ਜਮਾਂ ਨਹੀਂ, ਨਹੀਂ ਬਈ,
ਹੂੰ। ਫਿਰ ਤੁਹਾਡੀ ਨਿਗਾਹ 'ਚ ਕੀ ਹੈ ਉਹ?
ਈਜ਼ੀ ਮਿਲ ਗਿਆ ਮੈਨੂੰ ਸਟਰਗਲ ਤਾਂ ਬਈ।
ਹੂੰ।
ਜਿਹੜਾ ਮੈਂ ਕਹਾਂ ਨਾ, ਜੇ ਸਟਰਗਲ ਕੀਤਾ
ਨਹੀਂ, ਸਟਰਗਲ ਕੀ ਹੈ ਫਿਰ ਤੁਹਾਡੀ, ਤੁਸੀਂ ਸਟਰਗਲ ਨੂੰ ਕਿਵੇਂ ਡਿਫਾਈਨ ਕਰੋਗੇ?
ਬਈ, ਸਟਰਗਲ ਹੋਣਾ ਚਾਹੀਦਾ ਕਿ ਮੈਂ ਜੇ ਹੁਣ ਗੱਲ ਕਰਾਂ, ਮੇਰੇ ਸਾਹਮਣੇ ਜਿੰਨਾ ਕੁ ਮੈਂ ਦੇਖਿਆ ਗਾ, ਤਾਂ ਮੈਂ ਆਪਦੇ ਭਰਾ ਦਾ ਦੇਖਿਆ ਬਈ, ਅੱਧੀਆਂ ਅੱਧੀਆਂ ਰਾਤਾਂ ਨੂੰ ਮੋਟਰਸਾਈਕਲ ਤੇ ਚਾਲੀ ਚਾਲੀ ਕਿਲੋਮੀਟਰ ਦੂਰ ਜਾਣਾ, ਸਟੂਡੀਓ ਬਹਿਣਾ, ਤੇ ਉਸ ਤੋਂ ਬਾਅਦ ਜਿਹੜੇ ਆ ਚੱਲਦੇ ਹੁੰਦੇ ਸੀ ਨਾ ਕੋਈ ਵਧੀਆ, ਉਦੋਂ ਚੱਲਦੇ ਹੁੰਦੇ video director, music director, ignore ਮਾਰਨਾ, ਤੇ ਅੱਜ ਦੇ ਟਾਈਮ 'ਚ ਵਧੀਆ।
ਹੂੰ। ਮਤਲਬ ਤੁਸੀਂ ਆਪਣੇ ਭਾਈ ਦੀਆਂ ਗਲਤੀਆਂ ਤੋਂ ਸਿੱਖਿਆ ਤੇ ਫਿਰ ਉਹ ਗਲਤੀਆਂ ਨਾ ਦੋ।
ਗਲਤੀਆਂ ਨਹੀਂ ਸੀ ਬਈ, ਉਹ ਬੰਦਾ ਗਲਤੀ ਨਹੀਂ ਕਰਦਾ ਸੀ। ਉਹਨਾਂ ਨੇ ਬਹੁਤ ਨੈਕਸਟ ਲੈਵਲ ਕੰਮ ਕੀਤਾ ਆਪਦਾ।
ਹੂੰ।
ਮਤਲਬ ਉਹ ਚੀਜ਼ਾਂ ਮੈਂ ਦੇਖ ਦੇਖ ਕੇ ਸਿੱਖਿਆ ਕਿ ਜਿਹੜੀ ਚੀਜ਼ ਉਹਨਾਂ ਨੇ ਕੀਤੀ ਆ, ਉਹ ਮੈਨੂੰ ਨਹੀਂ ਫੇਸ ਕਰਨੀ ਵੀ।
ਹੂੰ। ਮਤਲਬ ਤੁਸੀਂ ਅੱਜ ਆਪਣੀ ਸਾਰੀ ਕਾਮਯਾਬੀ ਦਾ ਕ੍ਰੈਡਿਟ ਆਪਣੇ ਭਾਈ ਨੂੰ ਦਿੰਦੇ ਹੋ।
ਸਾਰਾ ਹੀ ਬਈ, ਸਾਰਾ।
ਹੂੰ। ਤੁਹਾਡੇ ਪਰਿਵਾਰ 'ਚ ਹੋਰ ਵੀ ਕੋਈ ਹੈ ਇਸ ਫੀਲਡ 'ਚ?
ਨਹੀਂ ਬਈ, ਕੋਈ ਵੀ ਨਹੀਂ ਹੈਗਾ।
ਤੇ ਤੁਸੀਂ ਇਕੱਲੇ ਹੀ ਹੋ?
ਸਾਡੇ ਬਾਪੂ ਦਾ ਊਂ ਦੇਖ ਕੇ ਗਾਲਾਂ ਕੱਢਦੇ।
ਤੇ ਤੁਹਾਨੂੰ ਇਸ ਫੀਲਡ 'ਚ ਲੈ ਕੇ ਆਉਣਾ ਸਿਰਫ ਇੱਕ ਟੋਂਟ ਆ?
ਟੌਂਟ ਵੀ ਆ, ਭਰਾ ਵੀ ਆ, ਭਰਾ ਵੀ ਲੈ ਕੇ ਆਇਆ, ਟੌਂਟ ਨੇ ਤਾਂ ਜ਼ਿਆਦਾ ਹੀ ਲਿਆਂਦਾ ਸੀ।
ਹੂੰ। ਨੈਗੇਟਿਵਿਟੀ ਦਾ ਬੰਦੇ ਦੀ ਜ਼ਿੰਦਗੀ 'ਚ ਹੋਣਾ ਜ਼ਰੂਰੀ ਹੈ? ਜਿਵੇਂ ਨੈਗੇਟਿਵ ਲੋਕ ਨੇ, ਇਹ ਹੋਣੇ ਜ਼ਰੂਰੀ ਨੇ?
ਨਹੀਂ ਬਈ, ਨੈਗੇਟਿਵ ਤਾਂ ਹੋਣਾ ਹੀ ਚਾਹੀਦਾ ਬੰਦਾ
ਮੈਂ ਕਹਿੰਦਾ ਜੇ ਤੁਹਾਨੂੰ ਉਹ ਟੌਂਟ ਨਾ ਮਾਰਦਾ, ਅੱਜ ਤੁਸੀਂ ਇੱਥੇ ਨਾ ਹੁੰਦੇ।
ਬਈ। ਉਹ ਨੈਗੇਟਿਵ ਥੋੜ੍ਹੀ ਲੈ ਕੇ ਗਿਆ ਫਿਰ ਮੈਂ, ਉਹ ਮੈਂ ਪੋਜ਼ਿਟਿਵ, ਮੈਂ ਪੋਜ਼ਿਟਿਵ, ਤੇ ਉਹ ਬੰਦਾ ਨੈਗੇਟਿਵ ਸੀ ਬਈ, ਉਹਨੇ ਟੌਂਟ ਮਾਰਤਾ, ਉਹਦੀ ਉਹਦੀ ਥਿੰਕਿੰਗ ਆ।
ਤੁਸੀਂ ਪੋਜ਼ਿਟਿਵ ਲਿਆ ਨਾ, ਬੰਦਾ ਨੈਗੇਟਿਵ ਸੀ। ਹੂੰ। ਹੂੰ।
ਮੈਂ ਕੁਛ ਜੇ ਮੈਂ ਉਹਨੂੰ ਗਲਤ ਲੈ ਜਾਂਦਾ ਫਿਰ ਮੇਰਾ, ਮੈਂ ਗਲਤ ਨਹੀਂ ਲੈ ਗਿਆ ਕਿ ਹਾਂ ਕੋਈ ਨਾ ਸਿੱਖਣ ਨੂੰ ਕੁਛ ਤਾਂ ਮਿਲਿਆ।
ਹੂੰ। ਹੂੰ।
ਜੇ ਅੱਜ ਹੁਣ ਜਾਣਾ ਮੈਂ ਕਿਸੇ ਹੋਰ ਪਾਸੇ ਸੀ, ਮੈਂ ਤਾਂ ਸਿੱਖੀ ਜਾਂਦਾ ਮਿਊਜ਼ਿਕ, ਮੈਂ ਸੁਰ ਸਾਰ ਜੇ ਕੰਨੀ ਨੂੰ ਹੋਏ ਬੈਠੇ ਸੀ ਜੀ, ਮਿਊਜ਼ਿਕ ਸਿੱਖੀ ਜਾਂਦੇ ਸੀ।
ਹੂੰ। ਅੱਛਾ ਜੀ। ਹੂੰ।
ਉਹ ਬਸ ਇੱਕਦਮ ਹੀ ਮੂਡ ਜਿਹਾ ਚੇਂਜ ਆਇਆ, ਇੱਧਰ ਸਾਲਾ ਸਿੱਖਾ ਵਧੀਆ ਚੱਲ ਪਿਆ।
ਹੂੰ। ਠੀਕ ਹੈ।
ਹੂੰ
ਤੇ ਬਾਈ ਤੁਸੀਂ ਤਾਂ ਨੈਗੇਟਿਵ ਲੈ ਗਏ, ਹੁਣ ਕਈ ਲੋਕ ਇਹੋ ਜਿਹੇ ਵੀ ਨੇ ਜਿਹੜੇ ਕਿਸੇ ਦੀ ਗੱਲ ਨੂੰ ਦਿਲ ਤੇ ਲਾ ਕੇ ਸਭ ਕੁਝ ਤੋੜ ਕੇ ਬਹਿ ਜਾਂਦੇ ਨੇ, ਉਹਨਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ?
ਹੂੰ ਹੂੰ
ਉਹਨਾਂ ਨੂੰ
ਨਾ ਬਈ, ਇਹ ਚੀਜ਼ ਤਾਂ ਯਾਰ ਜੇ ਤੁਹਾਨੂੰ ਕਿਸੇ ਨੇ ਕੁਛ ਕਿਹਾ ਗਾ, ਉਹਨੂੰ ਚੰਗੀ ਚੰਗੇ ਵੇ ਨਾਲ ਲੈ ਕੇ ਜਾਓ। ਵੇ ਨਹੀਂ ਚੰਗਾ, ਬਟ ਉਹ ਬੰਦਾ ਦਿਲ ਤੇ ਤਾਂ ਲੈ ਕੇ ਹੀ ਜਾਂਦਾ, ਬਟ ਉਹ ਚੀਜ਼ ਤੋਂ ਸਿੱਖੋ ਕੁਛ।
ਲਾਣੀ ਚਾਹੀਦੀ ਦਿਲ ਤੇ ਗੱਲ?
ਨਹੀਂ, ਦਿਲ ਤੇ ਕਾਹਨੂੰ ਲਾਉਣੀ ਆ ਬਈ?
ਨਹੀਂ ਲਾਣੀ?
ਜਦ ਗੱਲ ਬਈ, ਜਦੋਂ ਗੱਲ ਦਿਲ ਤੇ ਲੱਗ ਜਾਂਦੀ ਹੈ ਨਾ, ਉਦੋਂ ਤੁਹਾਡਾ ਨੁਕਸਾਨ ਹੀ ਹੋਣਾ।
ਹੂੰ। ਅੱਛਾ।
ਲੋਕ ਕਹਿੰਦੇ ਆ ਨਾ ਕਿ ਮੈਨੂੰ ਕਿਸੇ ਨੇ ਟੌਂਟ ਮਾਰਿਆ, ਮੈਂ ਦਿਲ ਤੇ ਲਾ ਲਿਆ, ਮੈਂ ਮੈਂ- ਕੋਈ ਨਹੀਂ ਮਿਹਨਤ ਕਰਦਾ ਵੀ। ਫਿਰ ਜੋ ਗੱਲ ਹੀ ਦਿਲ ਤੇ ਲੱਗੀ, ਫਿਰ ਮਿਹਨਤ ਕਾਹਦੀ ਹੁੰਦੀ?
ਹੂੰ। ਹੂੰ।
ਉਹਨੂੰ ਪੋਜ਼ਿਟਿਵ 'ਚ ਲੈ ਕੇ ਆਓ, ਫਿਰ ਕੰਮ ਸ- ਕਰਨਾ ਸਟਾਰਟ ਕਰੋ।
ਹੂੰ।
ਜੋ ਗੱਲ ਨੂੰ ਸੋਚ ਕੇ ਅੱਗੇ ਵਧੋਗੇ, ਫਿਰ ਨਹੀਂ ਅੱਗੇ ਵਧਿਆ ਜਾਂਦਾ ਵੀ।
ਫਿਰ ਬਾਈ ਜਦੋਂ ਤੁਹਾਨੂੰ ਟੌਂਟ ਵੱਜਦਾ, ਤੁਸੀਂ ਆਪਣੇ ਵੀਰੇ ਦੇ ਨਾਲ ਸ਼ੇਅਰ ਕਰਦੇ ਹੋ ਇਹ ਚੀਜ਼?
ਬਾਈ ਨੂੰ ਪਤਾ ਹੀ ਲ- ਬਾਈ ਉਹ ਇੱਕ ਇਦਾਂ ਦਾ ਬੰਦਾ, ਮੈਂ ਭਾਵੇਂ ਰੋਵਾਂ, ਭਾਵੇਂ ਮੈਂ ਹੱਸਾਂ, ਭਾਵੇਂ ਮੈਂ ਉਦਾਸ, ਉਹਨੂੰ ਮੇਰੇ ਦਿਲ ਦੀਆਂ ਗੱਲਾਂ ਪਤਾ ਲੱਗ ਜਾਂਦੀਆਂ ਕਿ ਇਹਦੇ ਮਨ 'ਚ ਕੀ ਚੱਲਦਾ।
ਨਾਲੇ ਸੀ। ਕਿਆ ਬਾਤ।
ਸੱਚੀ, ਮਤਲਬ ਮੈਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਇਹ ਕਹਿੰਦਾ ਨਾ ਕਿਸੇ ਨੂੰ ਬਿਆਨ ਕਰਨ ਦੀ ਲੋੜ ਨਹੀਂ ਪੈਂਦੀ। ਹੁਣ ਜਿਵੇਂ ਆਪਾਂ ਭਰਾ ਬੈਠੇ ਹਾਂ, ਜੇ ਮੇਰਾ ਤੁਹਾਡੇ ਨਾਲ ਵਧੀਆ ਪਿਆਰ ਆ, ਮੈਂ ਤੁਹਾਡੇ ਦਿਲ ਦੀਆਂ ਗੱਲਾਂ ਪੁੱਛ ਲੂੰਗਾ ਕਿ ਯਾਰ ਬਾਈ ਤੇਰੇ ਦਿਲ 'ਚ ਕੋਈ ਗੱਲ ਆ, ਮੈਂ ਤੁਹਾਨੂੰ ਕਹੂੰਗਾ। ਤੇ ਮੇਰੀ ਇਹ ਪੋਜ਼ਿਟਿਵ ਗੱਲ ਬਹੁਤ ਆ ਕਿ ਮੈਂ ਕਦੇ ਵੀ ਕਿਸੇ ਨਾਲ ਮਤਲਬ ਉਹ ਨਹੀਂ ਕਹਿੰਦਾ, ਜੇ ਕਿਸੇ ਦਿਲ 'ਚ ਮੇਰੇ ਲਈ ਕੋਈ ਗੱਲ ਆ ਨਾ, ਮੈਨੂੰ ਪਤਾ ਲੱਗ ਜਾਂਦਾ, ਉਹਦੀ ਮੂੰਹ ਪੜ੍ਹ ਲੈਣਾ। ਮੈਂ ਉਹਨੂੰ ਪੁੱਛਦਾ ਕਿ ਬਾਈ ਗੱਲ ਦੱਸ ਕੀ ਹੈ ਤੇਰੇ ਦਿਲ 'ਚ।
ਕਲੀਅਰ ਕਰ ਮੈਨੂੰ।
ਬਾਈ ਤੁਹਾਡੇ ਦੋਵੇਂ ਭਰਾਵਾਂ 'ਚ ਇਸ ਪਿਆਰ ਦਾ ਕਾਰਨ ਕੀ ਹੈ?
ਦਿਲ।
ਮਤਲਬ ਅੱਜ ਦੇ ਟਾਈਮ 'ਚ ਜੋ ਚੀਜ਼ਾਂ ਚੱਲ ਰਹੀਆਂ ਨੇ, ਵੱਡੇ ਵੱਡੇ family ਮੈਂਬਰ ਹੁੰਦੇ ਨੇ, ਵੱਡੇ ਵੱਡੇ ਪਰਿਵਾਰ ਹੁੰਦੇ ਨੇ, ਮਿੰਟਾਂ 'ਚ ਛੋਟੀ ਛੋਟੀ ਗੱਲ ਨੂੰ ਲੈ ਕੇ ਟੁੱਟ ਜਾਂਦੇ ਨੇ।
ਹੂੰ
ਤੁਸੀਂ ਮਤਲਬ ਤੁਹਾਡੀ ਗੱਲਾਂ ਤੋਂ ਐਵੇਂ ਲੱਗਦਾ ਕਿ ਤੁਹਾਡਾ ਭਰਾ ਤੁਹਾਡੇ ਵਾਸਤੇ ਰੱਬ ਆ, ਮਤਲਬ ਤੁਸੀਂ ਇੱਕ ਰੱਬ ਦੀ ਤਰ੍ਹਾਂ ਆਪਣੇ ਭਰਾ ਨੂੰ ਮੰਨਦੇ ਹੋ।
ਹੂੰ
ਇਸ ਚੀਜ਼ ਦਾ ਕਾਰਨ ਕੀ ਹੈ ਬਾਈ? ਕਿਹੜੀ ਚੀਜ਼ ਨੇ ਤੁਹਾਨੂੰ ਜੋੜ ਕੇ ਰੱਖਿਆ ਹੋਇਆ?
ਅੰਡਰਸਟੈਂਡਿੰਗ।
ਸਮਝਦੇ ਹੋ ਇੱਕ ਦੂਜੇ ਨੂੰ?
ਪੂਰਾ। ਲੜਦੇ ਵੀ ਬਹੁਤ ਆ, ਬਹੁਤ ਲੜਦੇ,
ਲੜਦੇ ਵੀ ਹੋ? ਕਦੇ ਏਦਾਂ ਦੀ ਲੜਾਈ ਹੋਈ ਕਿ ਲੱਗਿਆ ਹੋਵੇ ਕਿ ਹੋ ਜਾਂਦੀ ਹੈ?
ਬਹੁਤ ਹੁੰਦੀ। ਅੱਜ ਅੱਜ ਤੱਕ ਪਛਤਾਵਾ ਉਹਦਾ ਬਹੁਤ, ਦੇਖ ਕੇ ਵੀ ਲੂੰ ਕੰਡੇ ਖੜੇ ਹੁੰਦੇ ਮੇਰੇ ਬਹੁਤ ਤਗੜੇ।
ਹੋਈ ਸੀ? ਕੀ ਗੱਲ ਹੋਈ ਸੀ ਬਾਈ?
ਬਸ ਬਈ ਚੀਜ਼ਾਂ ਤੁਹਾਨੂੰ ਪਤਾ ਹੀ ਹੈ, ਜ਼ਿੰਦਗੀ 'ਚ ਮੋੜ ਗੰਦੇ ਗੰਦੇ ਆਉਂਦੇ ਹੁੰਦੇ, ਉਹ ਚੀਜ਼ ਦਾ ਅੱਜ ਤੱਕ ਪਛਤਾਵਾ।
ਫਿਰ ਵੀ ਹੋ ਗਈ ਸੀ?
ਹਾਂ, ਸੌਟ ਸਾਡੀ 'ਚ ਕਈ ਬਈ ਗੱਲ ਵਧੀ ਨਹੀਂ ਕਦੇ,
ਗੱਲ ਨਹੀਂ ਵਧੀ ਸੀ
ਕਦੇ ਵੀ ਨਹੀਂ ਗੱਲ ਵਧੀ। ਗੱਲ ਵਧੀ ਸੀ ਬਟ ਉਹ ਮੌਕੇ ਤੇ ਹੈਂਡਲ ਬਾਈ ਦਾ ਇਹ ਚੀਜ਼ ਦਾ ਬਹੁਤ ਵਧੀਆ ਹੈਗਾ ਕਿ ਬਾਈ ਉਹ ਮੌਕੇ ਤੇ ਹੈਂਡਲ ਕਰ ਲੈਂਦੇ ਸਾਰੀਆਂ ਚੀਜ਼ਾਂ। ਮੇਰੇ ਕੋਲੋਂ ਨਹੀਂ ਹੈਂਡਲ ਹੁੰਦੀ, ਮੇਰੇ 'ਚ ਗੁੱਸਾ ਬਹੁਤ ਸੀ, ਹੁਣ ਤਾਂ ਮੈਂ ਬਹੁਤ ਕਾਮ ਆ, ਪਹਿਲਾਂ ਬਹੁਤ ਜ਼ਿਆਦਾ ਗੁੱਸਾ ਸੀ।
ਤੁਹਾਡੇ ਕੋਲੋਂ ਨਹੀਂ। ਹੂੰ ਬਾਈ ਰਿਸ਼ਤੇ ਅੱਜ ਕੱਲ੍ਹ ਦੇ ਬੜੀ ਛੋਟੀ ਛੋਟੀ ਚੀਜ਼ਾਂ ਪਿੱਛੇ ਟੁੱਟ ਜਾਂਦੇ ਨੇ ਤੇ ਇੱਕ ਦੂਜੇ ਨੂੰ ਕਹਿੰਦੇ ਨੇ ਕਿ ਮੈਂ ਤਾਂ ਇਹਦੀ ਸ਼ਕਲ ਨਹੀਂ ਦੇਖਦਾ, ਪਰ ਤੁਹਾਡੇ ਵਿੱਚ ਇੰਨੀ ਲੜਾਈ ਹੋਣ ਦੇ ਬਾਵਜੂਦ
ਕਿੱਛੇ ਕਿਸੇ ਪਿੱਛੇ ਲੱਗ ਕੇ ਟੁੱਟਦੇ ਆ ਵੀ ਤੁਹਾਡੇ ਆਪਸ 'ਚ ਕਦੇ relation ਟੁੱਟੇ ਜੇ ਤੁਸੀਂ ਦੋਨੋਂ ਸੌਰਟ ਆਊਟ ਕਰਕੇ ਬੈਠੇ ਹੋ।
ਕਿਸੇ ਪਿੱਛੇ ਲੱਗ
ਤੁਸੀਂ ਆਪਦੇ ਭਰਾ ਨਾਲ, ਗੱਲ ਜ਼ਰੂਰੀ ਨਹੀਂ ਭਰਾ ਦੀ ਆ, ਤੁਸੀਂ ਆਪਦੇ ਲਾਈਫ ਪਾਰਟਨਰ ਨਾਲ ਕਰ ਲਓ, ਆਪਦੀ ਮਾਂ ਨਾਲ, ਆਪਣੇ ਪਿਓ ਨਾਲ, ਆਪਣੇ ਭੈਣ ਨਾਲ, ਆਪਦੇ ਭਰਾ ਨਾਲ ਸੌਰਟ ਕਰਕੇ ਚੱਲੋ।
ਹੂੰ
ਜਦੋਂ ਤੁਹਾਡੇ ਵਿੱਚ ਤੀਜਾ ਬੰਦਾ ਆਉਂਦਾ, ਤੁਹਾਡਾ ਰਿਸ਼ਤਾ ਟੁੱਟਣਾ ਹੀ ਟੁੱਟਣਾ,
ਹੂੰ ਕਹਿੰਦੇ ਹੁੰਦੇ ਤੀਜਾ ਰਲਿਆ ਕੰਮ ਗਲਿਆ।
ਕੰਮ ਗਲਿਆ। ਕਿਉਂਕਿ ਜਦੋਂ ਜ਼ਿਆਦਾ ਪਹਿਲਾਂ ਕਲੀਅਰ ਕਰਕੇ ਚੱਲੋ ਕਿ ਜੇ ਕੋਈ ਗੱਲ ਤੀਜਾ ਚੌਥਾ ਆਉਂਦਾ ਗਾ ਤਾਂ ਆਪਣੇ 'ਚ ਪਾੜ ਨਹੀਂ ਹੋਣਾ, ਆਪਾਂ ਤਿੰਨੇ ਬੈਠ ਕੇ ਸਾਈਡ ਤੇ ਉੱਥੇ ਹਾਂ ਇੱਕ ਦੂਜੇ ਦਾ ਸਟੈਂਡ ਲੈ ਕੇ ਆ ਜਾਊ।
ਹੂੰ
ਮੈਂ ਹਰ ਇੱਕ ਵਾਰੇ ਸਾਰਿਆਂ ਨੂੰ ਕਹਿੰਦਾ ਹੁੰਦਾ ਕਿ ਜਦੋਂ ਕਿਸੇ ਨਾਲ ਜੁੜਦਾ ਹੁੰਦਾ ਕਿ ਬਾਈ ਜਦੋਂ ਵੀ ਕੱਲ੍ਹ ਨੂੰ ਕੋਈ ਪਾੜ ਪੈਣਾ ਗਾ ਤਾਂ ਤੀਜੇ ਜਾਂ ਚੌਥੇ ਕਰਕੇ ਪੈਣਾ ਗਾ, ਆਪਣੇ 'ਚ ਇੰਨੀ ਅੰਡਰਸਟੈਂਡਿੰਗ ਹੋਣੀ ਆ, ਉੱਥੇ ਬੋਲੋ ਨਾ ਕੁਝ ਕਿ ਹਾਂ ਮੈਨੂੰ ਪਤਾ ਗਾ। ਆਪਸ ਆ ਕੇ ਆਪਾਂ ਕਮਰੇ 'ਚ ਭਾਵੇਂ ਇੱਕ ਦੂਜੇ ਦਾ ਸਿਰ ਪਾੜ ਦਈਏ, ਉਹ ਆਪਣੀ ਤਿੰਨਾਂ ਦੀ ਆ।
ਅੱਜ ਵੀ ਜੇ ਕੁਛ ਐਦਾਂ ਦਾ ਹੁੰਦਾ, ਵੈਸੇ ਤਾਂ ਨਹੀਂ ਹੋਣਾ ਚਾਹੀਦਾ, ਫਿਰ ਤੁਸੀਂ ਕੀ ਕਰਦੇ ਹੋ?
ਹੂੰ ਮੇਰਾ ਬਈ ਪਹਿਲਾਂ ਐਂ ਹੁੰਦਾ ਕਿ ਮੈਂ ਜਿਹਨਾਂ ਜੁੜਦਾ ਮੈਂ ਜੁੜਦਾ ਦਿਲੋਂ, ਕਿਉਂਕਿ ਆਪਾਂ ਕਹਿੰਦੇ ਜੇ ਆਪਾਂ ਆਪ ਚੰਗੇ ਆ ਸਾਰੇ ਚੰਗੇ ਨੇ।
ਤੁਹਾਡਾ ਕੀ? ਹੂੰ ਹੂੰ
ਤੇ ਫਿਰ ਜਦੋਂ ਮੈਂ ਟੁੱਟਦਾ ਬਈ ਫਿਰ ਮੈਨੂੰ ਐਂ ਨਹੀਂ ਹੁੰਦਾ, ਮੇਰੇ ਕੋਲ ਫਾਰਮੈਲਿਟੀਆਂ ਹੀ ਨਹੀਂ ਹੁੰਦੀਆਂ ਬਈ, ਫਿਰ ਭਾਵੇਂ ਜਿੱਡਾ ਮਰਜ਼ੀ ਨੁਕਸਾਨ ਹੋਵੇ, ਟੁੱਟਣਾ ਤਾਂ ਟੁੱਟਣਾ, ਕੰਮ ਹੀ ਨਹੀਂ ਹੁੰਦਾ।
ਜ਼ਿੰਦਗੀ 'ਚ ਛੱਡਿਆ ਕਿਸੇ ਬੰਦੇ ਨੂੰ?
ਰੀਸੈਂਟ ਹੀ ਹੋਇਆ ਕਿ ਹਟਿਆ ਵੀ ਇੱਕ ਹਾਂ, ਚਲ ਮੈਂ ਉਹਦਾ ਨਾਂ ਨਹੀਂ ਲੈਣਾ, ਭਰਾ ਮੇਰਾ, ਉਹ ਭਰਾ ਹੀ ਕਿਹਾ ਮੈਂ ਉਹ ਬੰਦੇ ਨੂੰ, ਬਟ ਉਹ ਇੱਕ ਕੋਈ ਗੱਲ ਹੋ ਗਈ ਸੀ ਕਿਸੇ ਕਰਕੇ।
ਹੂੰ ਹੂੰ ਬਈ ਕੋਈ ਐਦਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਕਿ ਜਿੱਥੇ ਬੰਦਾ ਛੱਡਣ ਲਈ ਮਜਬੂਰ ਹੋ ਜਾਂਦਾ ਕਿਸੇ ਨੂੰ, ਕਿ ਛੱਡਣਾ ਪੈਂਦਾ, ਪਿਆਰ ਭਾਵੇਂ ਜਿੰਨਾ ਮਰਜ਼ੀ ਹੋਵੇ, ਐਦਾਂ ਦੀ ਸਿਚੁਏਸ਼ਨ ਵੀ ਆਈ ਹੈ ਜਿਵੇਂ ਤੁਸੀਂ ਹੁਣੇ ਗੱਲ ਕਰ ਰਹੇ
ਹੂੰ ਜੇ ਬਈ ਅਗਲੇ ਦਾ ਨੁਕਸਾਨ ਹੁੰਦਾ ਹੋਵੇ ਫਿਰ ਛੱਡਣਾ ਬਣਦਾ।
ਤੁਹਾਡੇ ਕਰਕੇ?
ਹਾਂ, ਮੇਰੇ ਕਰਕੇ ਫਿਰ ਛੱਡਣਾ ਵਾ। ਫਿਰ ਇੱਕ ਬੰਦੇ ਨੂੰ ਸਟੈਪ ਬੈਕ ਕਰਨਾ, ਕਹਿੰਦਾ ਉਹਨੂੰ ਤਿੰਨ, ਇੱਕ ਤੀਲੀ ਨੂੰ ਅੱਗ ਲੱਗੀ ਹੋਈ ਹੈ ਤਾਂ ਉਹਦੇ ਨਾਲ ਦਸ ਤੀਲੀਆਂ ਪਈਆਂ ਨੇ, ਇੱਕ ਤੀਲੀ ਨਿਕਲ ਜਾਊਗੀ ਤਾਂ ਨੌ ਬਚ ਜਾਣਗੀਆਂ।
ਹੂੰ
ਉਹ ਕੰਮ ਆ, ਫਿਰ ਇੱਕ ਬੰਦੇ ਨੂੰ ਵਿੱਚੋਂ ਨਿਕਲਣਾ ਪੈਂਦਾ।
ਇਹ ਸਾਨੂੰ ਆਪਣੇ ਆਪ ਨੂੰ ਸਮਝਣਾ ਚਾਹੀਦਾ ਵੀ ਸਾਡੇ ਕਰਕੇ ਕਿਸੇ ਦਾ ਨੁਕਸਾਨ ਤਾਂ ਨਹੀਂ ਹੋ ਰਿਹਾ।
ਹਾਂ, ਇਹ ਬਹੁਤ ਘੱਟ ਨੇ ਵੈਸੇ ਸਮਝਣ ਵਾਲੇ, ਬਟ ਮੈਂ ਇਹ ਚੀਜ਼ਾਂ ਬੜੀਆਂ ਦਿਲ ਤੇ ਲਾਉਣਾ ਬਈ।
ਹੂੰ।
ਇਹਦਾ ਦੇਖਣ ਤੋਂ
ਹੁਣੇ ਜਿਸ ਬੰਦੇ ਤੋਂ ਅਲੱਗ ਹੋਏ ਉਹਦਾ ਕਾਰਨ ਇਹੀ ਆ,
ਉਹਦਾ ਕਾਰਨ ਨਹੀਂ ਬਈ, ਉਹ ਬੰਦੇ ਨੇ ਨਹੀਂ ਸਮਝਿਆ,
ਤੁਹਾਨੂੰ ਨਹੀਂ ਸਮਝਿਆ।
ਮੈਨੂੰ ਨਹੀਂ ਸਮਝਿਆ, ਕਿਉਂਕਿ ਉਹ ਚੀਜ਼ ਸਾਡੀਆਂ ਇਕੱਠੀਆਂ ਚੱਲਦੀਆਂ ਪਈਆਂ ਸੀ, ਇੱਕ ਹੀ ਬੰਦਾ ਸੀ ਵਿੱਚ, ਉਹਨੇ ਮੈਨੂੰ ਉਹਦੇ ਬਾਰੇ ਕਿਹਾ, ਮੈਨੂੰ ਉਹਦੇ ਬਾਰੇ, ਬਟ ਮੇਰਾ ਉੱਥੇ ਰਿਐਕਸ਼ਨ ਸੀ ਕੋਈ ਨਾ ਮੈਂ ਬੈਠ ਕੇ ਸੌਰਟ ਆਊਟ ਕਰ ਲੂੰਗਾ, ਉਹ ਮੇਰਾ ਤੇ ਉਹਦਾ, ਬਟ ਉਹ ਬੰਦੇ ਨੇ ਉਹਦੀਆਂ ਗੱਲਾਂ ਤੇ ਯਕੀਨ ਕਰ ਲਿਆ।
ਹੂੰ। ਹੂੰ।
ਉਹ ਸਾਰੀ ਮੈਂ ਉਹਨੂੰ ਮੁੰਡੇ ਨੂੰ ਮੂੰਹ ਤੇ ਕਿਹਾ, ਮੈਂ ਕਿਹਾ ਸਾਰੀ ਉਮਰ ਦਿਲ 'ਚ ਰਹਿਣੀ ਹੈ ਉਹ ਗੱਲ, ਕਿ ਜੇ ਆਪਣਾ ਪਿਆਰ ਹਜੇ ਵੀ ਆਏ ਨਹੀਂ ਕਿ ਮੈਂ ਤੈਨੂੰ ਉਹ ਚੀਜ਼ ਕਰਕੇ ਛੱਡਤਾ, ਪਿਆਰ ਹਜੇ ਵੀ ਤੇਰੇ ਨਾਲ ਆ, ਪਿਆਰ ਉਹੀ ਰਹਿਣਾ, ਕਿਉਂਕਿ ਤੈਨੂੰ ਇੱਕ ਮੇਰੇ ਮੂੰਹ 'ਚ ਤੇਰੇ ਲਈ ਇੱਕ ਬਹੁਤ ਵਧੀਆ ਚੀਜ਼ ਨਿਕਲੀ ਹੈ ਕਿ ਤੂੰ ਮੇਰਾ ਭਰਾ ਗਾ, ਭਰਾ ਮੈਂ ਬਹੁਤ ਘੱਟ ਬਣਾਉਣਾ, ਤੇ ਉਹ ਨਿਕਲੀ ਹੋਈ ਹੈ ਕਿ ਅੱਜ ਤੋਂ ਬਾਅਦ ਬਟ ਉਹ ਗੱਲ ਨਹੀਂ ਰਹਿਣੀ, ਕਿਉਂਕਿ ਤੂੰ ਜੇ ਯਕੀਨ ਕੀਤਾ ਤੇ ਇੱਕ ਬੇਕਾਰ ਜੀ ਗੱਲ ਤੇ ਯਕੀਨ ਕੀਤਾ।
ਹੂੰ। ਹੂੰ। ਬਈ ਕੀ ਗੱਲ ਹੋ ਗਈ ਸੀ? ਕਿਸੇ ਨੇ ਕੋਈ ਅੱਗ ਲਾਤੀ ਸੀ ਕਿਸੇ ਗੱਲ ਨੂੰ ਲੈ ਕੇ, ਮਤਲਬ ਕੋਈ ਕਹਿ ਸਕਦੇ ਭੜਕਾਤਾ ਸੀ ਜਾਂ ਕੁਛ ਏਦਾਂ ਦਾ, ਗਲਤ ਫਹਿਮੀ ਕਹਿ ਸਕਦੇ ਹਾਂ।
ਹੂੰ, ਭੜਕਾਤਾ ਹੀ ਲਾ ਲਓ ਬਈ। ਮੈਂ ਚੀਜ਼ਾਂ 'ਚ ਪੈਂਦੇ ਨਹੀਂ ਬਈ, ਮੈਨੂੰ ਐਂ ਹੁੰਦਾ ਕਿ ਯਾਰ ਜਿੰਨਾ ਕਲੀਅਰ ਕੱਟ ਯਾਰ ਰਹੀਏ ਨਾ ਵਧੀਆ, ਜ਼ਿਆਦਾ ਉਲਝਾਵੇਂ 'ਚ ਪੈਣਾ ਇਹਦਾ ਮਤਲਬ ਤੁਸੀਂ ਖਤਮ ਹੋ, ਤੁਹਾਡਾ ਮਹੀਨਾ ਖਰਾਬ ਆ, ਟੈਨਸ਼ਨ 'ਚ।
ਹੂੰ। ਹੂੰ। ਹੂੰ।
ਮੈਂ ਟੈਨਸ਼ਨਾਂ ਤਾਂ ਹੀ ਨਹੀਂ ਲੈਂਦਾ, ਮੇਰਾ ਸਿੱਧਾ ਹੁੰਦਾ ਵੀ ਬਈ ਬੁਲਾਉਣਾ ਬੁਲਾਓ, ਨਹੀਂ ਬੁਲਾਉਣਾ ਤੁਹਾਡੀ ਆਪਦੀ ਮਰਜ਼ੀ ਹੈ, ਜਿੱਥੇ ਮਰਜ਼ੀ।
ਹੂੰ। ਪਰ ਬਈ ਲੋਕ ਤਾਂ ਕਹਿੰਦੇ ਨੇ, ਕਹਿੰਦੇ ਵੀ ਜੇ ਤੁਹਾਨੂੰ ਕਿਤੇ ਆਪਣੇ ਵਿੱਚ ਦੀ ਕੰਧਾਂ ਖਤਮ ਕਰਨ ਦਾ ਮੌਕਾ ਮਿਲਦਾ ਤਾਂ ਖਤਮ ਕਰ ਦੇਣੀਆਂ ਚਾਹੀਦੀਆਂ, ਪਰ ਤੁਸੀਂ ਕਹਿ ਰਹੇ ਹੋ ਵੀ ਜੇ ਦਰਾੜ ਪੈ ਗਈ ਤਾਂ ਦਿਲ 'ਚ ਰਹਿੰਦੀ ਹੈ, ਪਰ ਬੰਦੇ ਦੀ ਰਿਸਪੈਕਟ ਭਾਵੇਂ ਨਹੀਂ ਕਰੀ ਜਾਓ।
ਹੂੰ ਬਈ ਬਟ ਮੇਰੀ ਆਦਤ ਆ, ਮੈਂ ਤੁਹਾਨੂੰ ਦੱਸਿਆ ਨਾ ਬਈ, ਮੇਰੇ ਨਾ ਮੇਰੇ ਯਾਰ ਬਹੁਤ ਘੱਟ ਨੇ, ਮੇਰੇ ਯਾਰ ਨੇ ਮੇਰੇ ਸਕੂਲ ਵਾਲੇ, ਉਹ ਕਿਸੇ ਨੂੰ ਪਤਾ ਵੀ ਨਹੀਂ ਕਿ ਕੌਣ ਨੇ,
ਅੱਛਾ ਜੀ।
ਕਿਸੇ ਨੂੰ ਵੀ ਨਹੀਂ ਪਤਾ ਕਿ ਮੇਰੇ ਯਾਰ ਕੌਣ ਨੇ।
ਫਿਰ
ਬਟ ਮੇਰੀ ਆਦਤ ਆ, ਮੈਂ ਇੱਕ ਦਿਲ 'ਚ ਰੱਖਿਆ ਕਿ ਮੈਂ ਹੁਣ ਪਹਿਲੀ ਗੱਲ ਤਾਂ ਬਹੁਤ ਘੱਟ ਬੰਦਿਆਂ ਨਾਲ ਜੁੜਦਾ ਹਨਾ, ਜੁੜਦਾ ਤਾਂ ਮੈਂ ਉਹਨੂੰ ਭਰਾ ਬਣਾਉਣਾ ਕਿ ਯਾਰ ਕੱਲ੍ਹ ਨੂੰ ਅਗਲੇ ਨੂੰ ਸ਼ਰਮ ਤਾਂ ਆਵੇ, ਟੁੱਟਦੇ ਹੋਏ ਸ਼ਰਮ ਹੀ ਆ ਜਾਏ ਕਿ ਹਾਂ ਭੈਣ ਭਰਾ ਹੀ ਕਿਹਾ ਸੀ, ਤਾਂ ਕਰਕੇ ਤੇ ਮੈਂ ਉਹ ਭਰਾ ਹੀ ਬਣਾਇਆ ਉਹਨੂੰ, ਭਰਾ ਬਣਾਇਆ ਹੀ ਹੈਗਾ ਹੀ ਆ, ਭਰਾ ਹਜੇ ਵੀ ਆ, ਐ ਨਹੀਂ ਕਿ ਭਰਾ ਉਹ ਚੀਜ਼ਾਂ ਨੇ, ਬਟ ਚਲੋ ਜੋ ਆਪਾਂ ਰੋਜ਼ ਇੱਕ ਬੈਠ ਕੇ ਵਾਈਬ ਇੱਕ ਦੂਜੇ ਨਾਲ ਡਿਸਕਸ ਕਰਨੀ, ਉਹ ਉਹਦੇ ਚੋਂ ਅਸੀਂ ਦੂਰ ਹੋ ਚੁੱਕੇ।
ਹੂੰ। ਕਿਸੇ ਬੰਦੇ ਨੂੰ ਆਪਣਾ ਦੋਸਤ ਬਣਾਉਣਾ ਤੇ ਕਿਸੇ ਬੰਦੇ ਨੂੰ ਆਪਣਾ ਭਰਾ ਬਣਾਉਣਾ, ਦੋਨਾਂ ਚੀਜ਼ਾਂ 'ਚ ਫਰਕ ਹੈ।
ਹੂੰ ਫਰਕ ਆ ਬਈ, ਯਾਰ ਯਾਰ ਮਾਰ ਹੋ ਸਕਦੀ ਆ, ਭਰਾ 'ਚ ਯਾਰ ਕਦੇ ਸੁਣਿਆ ਕਿਤੇ ਭਰਾ ਮਾਰ ਹੋਈ?
ਹੂੰ। ਹੂੰ।
ਯਾਰ ਮਾਰ ਹੋ ਸਕਦੀ,
ਦੋਸਤ ਬਣ ਜਾਂਦੇ ਨੇ ਭਰਾ,
ਦੋਸਤ ਬਣਦੇ ਨੇ ਭਰਾ ਬਈ, ਜੇ ਬਣੇ ਤੈਨੂੰ ਦੱਸਿਆ ਤਾਂ ਹੈਗਾ, ਬਣਿਆ ਸੀ ਬਈ, ਪਹਿਲਾਂ ਯਾਰ ਹੀ ਸੀ ਮੇਰਾ, ਫਿਰ ਉਹਨੂੰ ਸਾਰੇ ਪੈਸੇ ਵਿਗਾੜ ਨਹੀਂ ਪਿਆ ਬਈ, ਹਜੇ ਵੀ ਹੈਗੇ ਆ ਇਕੱਠੇ, ਬਟ ਉਹ ਗੱਲ ਯਾਰ ਮਨ ਖੱਟਾ ਕਰ ਦਿੰਦੀ ਹੈ ਚੀਜ਼, ਜਦੋਂ ਤੁਸੀਂ ਨਾ ਜ਼ਿਆਦਾ ਕਿਸੇ ਤੋਂ ਜ਼ਿਆਦਾ ਉਮੀਦਾਂ ਹੋਣ ਕਿ ਨਹੀਂ ਯਾਰ ਇਹ ਬੰਦਾ ਮੇਰੇ ਬਾਰੇ ਕਦੇ ਵੀ ਨਹੀਂ ਇੱਦਾਂ ਸੋਚ ਸਕਦਾ, ਤੇ ਉਹ ਬੰਦਾ ਇਹ ਚੀਜ਼ ਕਰਦੇ ਫਿਰ ਸ਼ਾਇਦ ਤੁਹਾਡੇ ਦਿਲ 'ਚ ਹੋਵੇ।
ਬਣੇ ਨੇ ਤੁਹਾਡੇ, ਫਿਰ ਉਹਦੇ ਨਾਲ ਵਿਗਾੜ ਪੈ ਗਿਆ। ਕਿਸੇ ਤੋਂ ਉਮੀਦ ਨਹੀਂ ਰੱਖਣੀ ਚਾਹੀਦੀ।
ਉਮੀਦ ਤਾਂ ਜਮੀ ਨਾ ਰੱਖੋ ਬਈ।
ਲੜਾਈ ਦਾ ਕਾਰਨ ਉਮੀਦਾਂ ਨੇ।
ਲੜਾਈ ਦਾ ਕਾਰਨ ਚੁਗਲੀਆਂ ਨੇ ਬਈ, ਹਮੇਸ਼ਾ ਕਿਸੇ ਦੀ ਗੱਲ ਟੁੱਟੂਗੀ ਜਾਂ ਕੁਛ ਵੀ, ਇੱਕ ਭਰਾ ਅਲੱਗ ਹੋਣਗੇ ਤਾਂ ਚੁਗਲੀਆਂ ਤੋਂ ਹੋਣਗੇ।
ਬੰਦੇ ਨੂੰ ਬੰਦਾ ਮਾਰਦਾ, ਬੰਦੇ ਨੂੰ ਜਨਾਨੀ ਵੀ ਮਾਰਦੀ।
ਹੂੰ। ਤੁਹਾਡੀ ਜ਼ਿੰਦਗੀ 'ਚ ਹੈ ਕੋਈ?
ਕੀ ਮੇਰੀ? ਨਾ ਬਈ, ਮੈਂ ਜਮਾ ਸੁਣ ਲਓ, ਸੁਣ ਲਓ, ਜਮਾ ਸਿੰਗਲ ਆ।
ਸਿੰਗਲ ਹੋ ਬਾਈ? ਜਮਾ ਹੀ ਸਿੰਗਲ ਹੋ? <laughs>
ਨਹੀਂ, ਮੈਂ ਜਮਾ ਸਿੰਗਲ ਆ।
ਸੱਚ ਕਹਿ ਰਹੇ ਹੋ?
ਹਾਂਜੀ ਬਈ, ਹਾਂਜੀ ਬਈ, ਸੱਚ।
ਸੱਚ ਕਹਿ ਰਹੇ ਹੋ? ਫਿਰ ਬਾਈ ਕਿਉਂ?
ਮੈਂ ਫੋਨ ਪਿਆ ਬਈ, ਕੈਮਰੇ ਭਾਵੇਂ ਸਾਰੇ ਮੇਰੀ A to Z, Snapchat check ਕਰ ਲਓ, ਮੇਰਾ WhatsApp check ਕਰ ਲਓ ਕਿ ਮੇਰਾ ਕਦੇ ਕਿਸੇ ਕੁੜੀ ਨੂੰ ਗਲਤ ਮੈਸੇਜ ਨਹੀਂ ਆਉਂਦਾ।
ਹੂੰ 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 ਹੂੰ
ਮੇਰੇ ਪਹਿਲੀ ਗੱਲ ਸਨੈਪਚੈਟ ਤੇ ਬਈ ਮੈਨੂੰ ਨਾ ਮੈਸੇਜ ਸਭ ਤੋਂ ਜ਼ਿਆਦਾ ਆਉਂਦੇ ਨੇ, ਤੁਹਾਨੂੰ ਮੈਂ ਸਕਰੀਨ ਸਕਰੀਨਸ਼ਾਟ ਵੀ ਦਊਂਗਾ, ਸ਼ੇਅਰ ਕਰਿਓ।
ਹੂੰ ਹੂੰ
ਮੈਨੂੰ ਸਾਰੇ ਮੈਸੇਜ ਕਰਦੇ ਨੇ ਕੁੜੀਆਂ, ਵੀਰੇ ਤੁਸੀਂ ਬਹੁਤ ਘੈਂਟ ਹੋ, ਵੀਰੇ ਤੁਹਾਡੇ ਰੱਖੜੀਆਂ ਬੰਨ੍ਹਨੀਆਂ। ਮੈਂ ਰੱਖੜੀ, ਇੱਕ ਕੁੜੀ ਨੇ ਪੰਜ ਸਾਲ ਦੀ ਰੱਖੜੀਆਂ ਲੈ ਕੇ ਰੱਖੀਆਂ ਹੋਈਆਂ ਨੇ ਤੇ ਉਹ ਅਗਲੀ ਵਾਰ ਇਟਲੀ ਤੋਂ ਆ ਰਹੀ ਆ ਇੰਡੀਆ, ਤੇ ਮੈਂ ਕਹਿੰਦੇ ਉਹ ਸਾਰੀਆਂ ਰੱਖੜੀਆਂ ਜਿੰਨੇ ਮਿਲੇ ਤਾਂ ਵੀਰੇ ਤੁਹਾਡੇ ਬੰਨ੍ਹਨੀਆਂ ਨੇ।
ਹੂੰ ਹੂੰ ਹੂੰ।
ਤੇ ਸੋਚੋ।
ਪਰ ਬਾਈ ਤੁਸੀਂ ਜਿਵੇਂ ਕਹਿ ਰਹੇ ਹੋ ਤੁਹਾਨੂੰ ਚੰਗਾ ਲੱਗਦਾ ਕੋਈ ਤੁਹਾਨੂੰ ਭੈਣ ਕਹਿੰਦੀ ਹੈ, ਪਰ ਅੱਜ ਕੱਲ੍ਹ ਦੇ ਮੁੰਡੇ ਚੜ ਜਾਂਦੇ ਨੇ ਜੇ ਕੋਈ ਭੈਣ ਕਹਿ ਦੇਵੇ।
ਨਹੀਂ ਬਈ, ਉਹ ਨਹੀਂ, ਮੈਨੂੰ ਬਹੁਤ ਵਧੀਆ ਲੱਗਦਾ ਵੀ ਕਿਸੇ ਨੇ ਕੋਈ ਰਿਸ਼ਤਾ ਬਹੁਤ ਵੱਡਾ ਬਈ ਭੈਣ ਭਰਾ ਦਾ। ਜਦੋਂ ਮੈਂ ਕਹਾਂ ਉਹਨੂੰ ਮੈਂ ਗਲਤ ਲੈ ਆ, ਉੱਥੇ ਕੰਮ ਥੋੜ੍ਹਾ ਜਿਹਾ ਖਰਾਬ ਆ।
ਹੂੰ ਹੂੰ ਹੂੰ।
ਮੈਂ ਉਹ ਰਿਸ਼ਤੇ ਨੂੰ ਵੱਡਾ ਹੀ ਸਮਝਦਾ ਬਈ, ਜਿਹੜਾ ਜਿਹਨੇ ਮੈਨੂੰ ਜਿਹੜਾ ਮਰਜ਼ੀ ਕਹਦੇ, ਭਾਵੇਂ ਜਿੱਡੀ ਮਰਜ਼ੀ ਸੋਹਣੀ ਕੁੜੀ ਹੋਵੇ, ਮੈਨੂੰ ਭਰਾ ਕਹਦੇ ਮੈਂ ਮੰਨ ਲੂੰਗਾ।
ਫਿਰ ਬਾਈ ਜੇ ਸਾਰੀਆਂ ਨੂੰ ਭੈਣੇ ਬਣਾਏ। ਹੂੰ ਕੋਈ ਚੱਕਰ ਨਹੀਂ, ਸਾਰਿਆਂ ਨੂੰ ਭੈਣੇ ਬਣਾਉਣਾ ਬਾਈ।
ਕੋਈ ਕੋਈ ਨਹੀਂ, ਹਜੇ ਤੱਕ ਤਾਂ ਭੈਣਾਂ ਨਹੀਂ ਬਈ, ਜਿਹੜੀ ਰੱਬ ਨੇ ਲਿਖੀ ਹੋਈ ਉਹ ਤਾਂ ਫਿਰ ਘਰ ਵਾਲੀ ਬਣੀ ਜਾਂਦੀ।
ਹੂੰ। ਰੱਬ ਭਰੋਸੇ ਛੱਡਿਆ,
ਘਰਦਿਆਂ ਭਰੋਸੇ, ਰੱਬ ਭਰੋਸੇ ਛੱਡਿਆ।
ਇਹ ਤਾਂ ਆਪ ਕਰ ਲਓ।
ਨਹੀਂ ਬਈ, ਇਹ ਮੈਂ ਆਪਣੀ ਭਰਜਾਈ ਭਰੋਸੇ ਛੱਡਿਆ, ਉਹਨੇ ਜੋ ਲੱਭਤੀ ਲੱਭਤੀ।
ਹੂੰ। ਕਿਆ ਬਾਤ। ਹੂੰ।
ਉਹ ਉਹ ਮਾਂ ਮਾਂ ਮੇਰੀ ਦੂਜੀ, ਉਹਦੇ ਭਰੋਸੇ ਛੱਡਿਆ, ਉਹਨਾਂ ਨੇ ਜੋ ਲੱਭਤੀ ਲੱਭ।
ਤੁਹਾਡੀ ਭਾਬੀ ਜੀ, ਕਿਆ ਬਾਤ ਹੈ। ਹੂੰ। ਭਾਬੀ ਮਾਂ ਸਮਾਨ, ਮਾਂ ਦਾ ਰਿਸ਼ਤਾ।
ਹੂੰ ਹੂੰ
ਜਿਵੇਂ ਅੱਜ ਕੱਲ੍ਹ ਦੀ ਗੱਲ ਕਰ ਲਈਏ, ਕੁੜੀਆਂ ਦੀ ਗੱਲ ਕਰ ਲਈਏ, ਤੁਸੀਂ ਕਹਿ ਰਹੇ ਮੈਂ ਕੁੜੀਆਂ ਨੂੰ ਭੈਣਾਂ ਮੰਨਦਾ ਤੇ ਮੈਂ ਹੁਣ ਤੱਕ ਕੋਈ ਆਪਣੀ ਸਹੇਲੀ ਵੀ ਨਹੀਂ ਬਣਾਈ, ਗਰਲਫ੍ਰੈਂਡ ਵੀ ਨਹੀਂ ਬਣਾਈ, ਉਹਦੇ ਪਿੱਛੇ ਕੋਈ ਕਾਰਨ ਕਿ ਬਣੀ ਨਹੀਂ?
ਹੂੰ ਨਹੀਂ ਬਈ, ਹਾਂ ਬਈ, ਬਹੁਤ ਤਕੜਾ ਕਰਨਾ, ਬਹੁਤ ਜ਼ਿਆਦਾ ਤਕੜਾ ਕਰਨਾ।
ਤਗੜਾ ਕਰਨਾ ਬਾਈ। ਕੀ
ਹੁਣ ਯਾਰ ਬਈ ਬਾਦਸ਼ਾਹ ਇੱਕ ਤਾਂ ਹੁੰਦਾ, ਹੁਣ ਮੈਂ ਕਹਾਂ ਕਿ ਮੈਂ ਦੁੱਧ ਦਾ ਧੋਤਾ ਹੈਗਾ,
ਦਿਲ ਟੁੱਟਿਆ?
ਕਾਹਨੂੰ ਬੋਲ ਨਹੀਂ ਸਕਦਾ ਮੈਂ, ਕੁਝ ਹੋਰ ਬੋਲਣ ਲੱਗਿਆ ਸੀ। ਬਹੁਤ ਤਕੜਾ ਟੁੱਟਿਆ ਕਦਾ, ਚਲੋ ਚੰਗੀ ਆ ਅਗਲੀ, ਵਧੀਆ ਹੈਗੀ ਜਿੱਥੇ ਵੀ ਹੈਗੀ ਆ, ਬਟ ਸਿਖਾ ਬਹੁਤ ਕੁਛ ਗਈ।
ਹੂੰ। ਦਿਲ ਟੁੱਟਣਾ ਜ਼ਰੂਰੀ ਹੈ ਜ਼ਿੰਦਗੀ 'ਚ
ਇਹ ਤਾਂ ਜਵਾਬ ਬਈ, ਦਿਲ ਟੁੱਟਣਾ ਕਈ ਬਈ ਗਲਤ ਲੈ ਜਾਂਦੇ ਨੇ ਦਿਲ ਟੁੱਟਣਾ, ਕੋਈ ਸੁਸਾਈਡ ਅਟੈਂਪਟ ਕਰ ਲੈਂਦੇ ਨੇ ਜਿਹਨਾਂ ਦੇ ਦਿਲ ਟੁੱਟਦੇ ਕਿ ਅਸੀਂ ਤਾਂ ਮਰਾਂਗੇ, ਸਾਡੇ ਤਾਂ ਜ਼ਿੰਦਗੀ, ਉਹ ਗਲਤ ਆ।
ਬਾਈ?
ਕੀਤਾ ਮੈਂ ਵੀ ਸੀ ਅਟੈਂਪਟ, ਇਹੋ ਜਿਹੀ ਚੀਜ਼ ਨਹੀਂ, ਕੋਸ਼ਿਸ਼ ਕੀਤੀ ਸੀ, ਬਟ ਭਰਾ ਦਾ ਚਿਹਰਾ ਜ਼ਿਆਦਾ।
ਕੋਸ਼ਿਸ਼ ਕਰੀ ਸੀ ਬਾਈ, ਕਾਰਨ ਕੀ ਸੀ, ਕਿਉਂ ਛੱਡ ਗਈ ਸੀ?
ਹੁਣ ਬਾਈ ਜੇ ਮੈਂ ਆਹ ਗੱਲਾਂ ਕਰੂੰਗਾ ਅਗਲੇ ਕਹਿਣਗੇ ਮਾੜਾ ਬੋਲੀ ਜਾਂਦਾ ਕੁੜੀ।
ਨਹੀਂ ਮਾੜਾ ਨਹੀਂ ਬੋਲਣਾ, ਖੈਰ ਆਪ
ਨਹੀਂ ਉਹ ਵਧੀਆ, ਉਹਨੇ ਮੈਨੂੰ ਸਿਖਾਤਾ ਬਹੁਤ ਕੁਛ। ਕੁੜੀ ਨਹੀਂ ਮਾੜੀ, ਉਹ ਕੁੜੀ ਅੱਜ ਵੀ ਚੰਗੀ ਹੈ, ਵਧੀਆ ਹੈਗੀ ਕੁੜੀ, ਬਟ ਉਹਨੇ ਮੈਨੂੰ ਸਿਖਾ ਬਹੁਤ ਕੁਛ ਦਿੱਤਾ
ਕੀ ਸਿੱਖਿਆ ਬਾਈ ਤੁਸੀਂ?
ਕਿ ਕਿਤੇ ਕੁੜੀ ਤੇ ਵਿਸ਼ਵਾਸ ਨਾ ਕਰੋ। ਹੁਣ ਮੈਨੂੰ ਮੈਸੇਜ ਕੀ ਆਉਂਦੇ ਨੇ, ਹੁਣ ਮੈਨੂੰ ਸੁਣਾਇਆ ਚੜ੍ਹਦੀ ਕਿ ਹਰ ਇੱਕ, ਮੈਨੂੰ ਆਹ ਵਰਡ ਤੋਂ ਬੜੀ, ਜਿਹੜੀ ਮੈਨੂੰ ਆਹ ਕੁੜੀ ਆਹ ਗੱਲ ਕਹਿੰਦੀ ਹੈ ਨਾ ਕਿ ਹਰ ਇੱਕ ਕੁੜੀ ਹਰ ਇੱਕ ਨਾਲ ਦੀ ਨਹੀਂ ਹੁੰਦੀ, ਉਹ ਤੋਂ ਮੈਨੂੰ ਬਹੁਤ ਖਿੱਚ ਚੜ੍ਹਦੀ
ਤੁਹਾਨੂੰ ਲੱਗਦਾ ਵੀ ਕਿ ਸਾਰੀ ਕੁੜੀਆਂ ਇੱਕੋ ਜਿਹੀਆਂ ਨੇ?
ਬਈ। ਮੈਂ ਇਹ ਵੀ ਨਹੀਂ ਕਿ ਮੈਂ ਕਹਾਂ ਸਾਰੀਆਂ ਇੱਕ, ਬਟ ਮੈਨੂੰ ਵਰਡ ਤੋਂ ਬਹੁਤ ਖਿੱਚ ਚੜ੍ਹਦੀ ਆ ਬਈ, ਕਿਉਂਕਿ ਉਹ ਮੈਂ ਬਹੁਤ ਵਾਰੀ ਸੁਣ ਲਿਆ ਕਿ ਹਰ ਇੱਕ ਕੁੜੀ ਇੱਕ ਨਾਲ ਦੀ ਨਹੀਂ ਹੁੰਦੀ, ਹਰ ਇੱਕ ਕੁੜੀ ਇੱਕ ਨਾਲ ਦੀ ਨਹੀਂ ਹੁੰਦੀ। ਜਦੋਂ ਉਹ ਕਰ ਜਾਂਦੀ ਹੈ ਫਿਰ ਉਹ ਇੱਕ ਨਾਲ ਦੀ ਵੱਜਦੀ ਹੈ।
ਦੋ ਤਿੰਨ ਵਾਰ ਦਿਲ ਟੁੱਟਿਆ ਤੁਹਾਡਾ,
ਨਾ ਬਈ, ਇੱਕ ਵਾਰੀ ਟੁੱਟਿਆ, ਉਹ ਵੀ ਤਕੜਾ।
ਫਿਰ ਤੁਸੀਂ ਮੌਕਾ ਦੇ ਕੇ ਦੇਖੋ ਕਿਸੇ ਨੂੰ, ਫਿਰ ਤਾਂ ਹੀ ਪਤਾ ਲੱਗੂਗਾ।
ਕਿਹਨੂੰ ਦੇਵਾਂ ਬਈ, ਕਿਹਨੂੰ ਦੇਵਾਂ?
ਆਪਣੇ ਤੋਂ ਤਾਂ ਨਹੀਂ ਬਈ ਪ੍ਰਪੋਜ਼ ਪ੍ਰੂਵ ਲੱਗਦਾ ਕਿਸੇ ਨੂੰ, ਸਿੱਧੀ ਪੰਜਾਬੀ ਗੱਲ ਆ। ਅਗਲੀ ਅਗਲੀ ਕੋਈ ਅਗਲੀ ਕੋਈ
ਬਾਈ ਜੇ ਕਿਸੇ ਨੇ ਪ੍ਰਪੋਜ਼ ਕਰਨਾ ਕਰ ਲਓ ਬਾਈ, ਸੋਚ ਲੈਣਗੇ।
ਅਗਲੀ ਕੋਈ ਲਾ ਦੇ, ਉਹ ਦੇਖ ਲਾਂਗੇ ਕਿ ਹਾਂ ਦਿਲ ਨੂੰ ਜੇ ਕੋਈ ਜਚੀ, ਬਟ ਆਪਣੇ ਤੋਂ ਹੈ ਨਹੀਂ।
ਹੂੰ
ਕੰਮ ਕੰਨੀ ਧਿਆਨ ਆ ਬਈ, ਹੈ ਬਹੁਤ ਨੇ ਗੱਲਾਂ।
ਹੂੰ
ਹੁਣ ਮੈਂ ਕਹਾਂ ਕਿ ਮੈਂ ਮੇਰੇ ਨਾਲ ਗੱਲਾਂ ਹੁੰਦੀਆਂ ਨੇ ਕੁੜੀਆਂ ਦੀਆਂ, ਬਟ ਮੈਂ ਕਦੇ ਕਿਸੇ ਨੂੰ ਮਾੜਾ ਨਹੀਂ ਕਿਹਾ ਕਿ ਤੂੰ ਇੱਦਾਂ ਜਾਂ ਜਿਵੇਂ ਅੱਜ ਕੱਲ੍ਹ ਲੋਕ ਕਰਦੇ
ਹੂੰ ਪਿਆਰ ਤੇ ਭਰੋਸਾ ਹੈ ਅੱਜ ਦੇ ਟਾਈਮ 'ਚ ਕਿ ਨਹੀਂ?
ਬਈ। ਇੱਕ ਤੁਸੀਂ ਨਾ ਚੀਜ਼ ਸੁਣੀ ਹੋਣੀ, ਕਹਿੰਦੇ ਜੇ ਤਾਂ ਜਨਾਨੀ ਚੰਗੀ ਹੋਵੇ ਤਾਂ ਤਾਰ ਵੀ ਦਿੰਦੀ ਹੈ, ਜੇ ਮਾੜੀ ਹੋਵੇ ਤਾਂ ਮਾਰ ਵੀ ਦਿੰਦੀ ਹੈ। ਘਰ ਸੰਭਾਲਣ ਵਾਲੀ ਕੁੜੀ ਚਾਹੀਦੀ ਹੈ। ਟਾਈਮ ਪਾਸ ਵਾਲੀ ਤਾਂ ਜਿਹੜੀ ਮਰਜ਼ੀ ਅੱਜ ਫੜ ਲਵੇ, ਜਿੱਥੇ ਮਰਜ਼ੀ, ਟਾਈਮ ਪਾਸ ਵਾਲੀ ਤਾਂ ਸਾਰੇ ਨੇ, ਪਰ ਜਿਹੜੀ ਅੱਗੇ ਤੱਕ ਨਿਭਾਵੇ ਉਹ ਬਹੁਤ ਘੱਟ ਨੇ।
ਹੂੰ ਹੂੰ ਕੀ ਬਦਲ
ਸਮਝਣ ਵਾਲੀ ਨਹੀਂ ਹੈਗੀ। ਸਭ ਤੋਂ ਵੱਡੀ ਸਾਡੀ ਜਿਹੜੀ ਲਾਈਨ ਆ ਵੀ ਇਹ 'ਚ ਕੁੜੀ ਨੂੰ ਸਾਨੂੰ ਸਮਝਣਾ ਪੈਣਾ। ਅਸੀਂ ਅੱਧੀ ਰਾਤ ਨੂੰ ਦੋ ਵਜੇ ਵੀ ਆਉਣਾ, ਅਸੀਂ ਅੱਧੀ ਰਾਤ ਨੂੰ ਇੱਕ ਵਜੇ ਵੀ ਆਉਣਾ, ਅਸੀਂ ਕਿਤੇ ਬਾਹਰ ਵੀ ਬੈਠੇ ਹੋਣੇ, ਕਈ ਵਾਰ ਫੋਨ ਨਹੀਂ ਵੀ ਚੱਕਿਆ ਨਾ। ਹੁਣ ਉੱਥੇ ਗੱਲ ਕੀ ਹੁੰਦੀ ਹੈ, ਫੋਨ ਕਿਉਂ ਨਹੀਂ ਚੱਕਿਆ, ਕਿੱਥੇ ਬੈਠੇ ਸੀ। ਜੇ ਹੁਣ ਕਹਿ ਦਈਏ, ਜੇ ਸੱਚ ਬੋਲ ਦਈਏ ਕਿ ਹਾਂ ਯਾਰ ਕਿਸੇ ਆਰਟਿਸਟ ਨਾਲ ਬੈਠੇ, ਐਂ ਕਹਿ ਦਈਏ ਕਿ ਕਿਸੇ ਮਾਡਲ ਨਾਲ ਉੱਥੇ ਮੀਟਿੰਗ 'ਤੇ ਆਏ ਪਿਆ, ਫਿਰ ਉੱਥੇ ਗਲਤ ਸਮਝਦੀ ਕਿ ਕੁੜੀ ਨੂੰ ਇੰਨਾ ਵਿਸ਼ਵਾਸ ਹੋਣਾ ਚਾਹੀਦਾ ਰੇ ਮੇਰਾ ਬੰਦਾ ਜਿੱਥੇ ਵੀ ਆ ਉਹ ਮੇਰਾ ਹੈਗਾ, ਭਾਵੇਂ ਕਿਤੇ ਵੀ ਬੈਠਾ ਹੈਗਾ। ਜੇ ਉਹਨੂੰ ਸੱਚ ਦੱਸ ਦਈਏ ਤਾਂ ਵੀ ਮਾੜਿਆ, ਜੇ ਝੂਠ ਬੋਲਦੇ ਤਾਂ ਵੀ ਮਾੜਿਆ।
ਤੁਹਾਡੇ ਅਲੱਗ ਹੋਣ ਦਾ ਕਾਰਨ ਕਿਤੇ ਇਹੀ ਤਾਂ ਨਹੀਂ ਸੀ?
ਨਹੀਂ, ਇਹ ਤਾਂ ਬਈ ਕਿਤੇ ਦੂਰ ਦੂਰ ਤੱਕ ਨਹੀਂ ਸੀ। ਮੇਰੇ ਅਲੱਗ ਹੋਣ ਦਾ ਕਾਰਨ ਸੀ ਬਈ ਮੇਰੀ ਲਾਇਲਟੀ ਤੇ ਮੇਰਾ ਵਿਸ਼ਵਾਸ।
ਬਹੁਤ ਜ਼ਿਆਦਾ ਕਰਦੇ ਸੀ,
ਮੈਂ ਬਾਹਰ ਮੈਂ ਬਹੁਤ ਥਾਂ ਤੇ ਘੁੰਮ ਕੇ ਆਇਆ ਹਨਾ, ਬਾਹਰ ਜਾਂਦਾ ਸੀ, ਮੈਂ ਵਿਸ਼ਵਾਸ ਕਰਦਾ ਸੀ ਕਿ ਨਹੀਂ ਯਾਰ ਮੈਨੂੰ ਪਤਾ ਹੈਗਾ ਇੱਦਾਂ ਨਹੀਂ।
ਭਰੋਸਾ ਟੁੱਟਿਆ।
ਹਾਂ ਫਿਰ ਭਰੋਸਾ ਫਿਰ ਸੋਹਣਾ ਵਧੀਆ ਵਧੀਆ ਤੋੜਿਆ ਉਹਨੇ ਭਰੋਸਾ, ਤਾਂ ਹੀ ਸਿੱਖ ਗਏ, ਤਾਂ ਹੀ ਤਾਂ ਵਿਸ਼ਵਾਸ ਨਹੀਂ ਹੁੰਦਾ
ਫਿਰ ਉਸ ਫਿਰ ਉਸ ਤੋਂ ਬਾਅਦ ਜ਼ਿੰਦਗੀ 'ਚ ਕੀ ਬਦਲਿਆ ਬਾਈ?
ਜ਼ਿੰਦਗੀ 'ਚ ਬਈ। ਇੱਕ ਤਾਂ ਉਹ ਨਾਮ ਨਾਲ ਬੜੀ ਨਫ਼ਰਤ ਜੀ ਹੋ ਗਈ। ਉਹ ਨਾਮ ਦੇ ਮੈਨੂੰ ਜੋ ਜਿਹੜੀ ਵੀ ਕੋਈ ਮੈਸੇਜ ਕਰਦੀ ਨਾ, ਮੈਂ ਉਹਨੂੰ ਕਹਿਣਾ ਕੁੜੀ ਨੂੰ ਜਿਹੜੀ ਮੈਨੂੰ ਮੈਸੇਜ ਕਰਦੀ ਹੈ ਕਿ ਤੇਰਾ ਨਾਮ ਮੈਚ ਕਰਦਾ, ਮੈਂ ਤਾਂ ਨਹੀਂ ਤੇਰੇ ਨੂੰ ਰਿਪਲਾਈ, ਕਿਉਂਕਿ ਉਹ ਕੁੜੀ ਦੇ ਰਿਪਲਾਈ ਬਹੁਤ ਜ਼ਿਆਦਾ ਆਏ ਹੁੰਦੇ ਆ। ਮੈਂ ਕਹਿੰਦਾ ਕਿ ਆ ਮੈਨੂੰ ਨਾਂ ਨਹੀਂ ਪਸੰਦ, ਮੈਂ ਤਾਂ ਨਹੀਂ ਰਿਪਲਾਈ ਕਰਦੀ।
ਬਾਈ ਨਾਮ ਤੋਂ ਨਫ਼ਰਤ ਹੋ ਗਈ।
ਨਾਮ ਹੀ ਨਫ਼ਰਤ ਹੋ ਗਈ ਬਈ। ਉਹ ਨਾਂ ਬਹੁਤ ਅੱਜ ਕੱਲ੍ਹ ਰੀਲਾਂ ਤੇ ਵੀ ਬੜਾ ਲਾਈਮਲਾਈਟ ਜਿਹਾ ਹੋਇਆ ਪਿਆ ਉਹ ਨਾਮ, ਰੀਲਾਂ ਤੇ ਬਹੁਤ ਚੱਲੀ ਜਾਂਦਾ ਉਹ ਨਾਮ ਇੱਦਾਂ ਦਾ। ਨਹੀਂ ਉਹ ਨਹੀਂ ਯਾਰ ਬਾਈ ਠੀਕ ਸੀ ਕੁੜੀ, ਮੈਂ ਸਹੀ ਗੱਲ ਦੱਸਾਂ, ਪਰ ਮੇਰਾ ਮੇਰੀ ਆਦਤ ਹੈ ਕਿ ਮੈਂ ਮੈਨੂੰ ਇੰਨਾ ਪਤਾ ਕਿ ਮੈਂ ਆਪਦੇ ਘਰਦਿਆਂ ਨੂੰ ਜਾਂ ਕਿਸੇ ਨੂੰ ਵੀ ਕਹਿੰਦਾ ਕਿ ਮੈਂ ਕਦੇ ਕਿਸੇ ਦਾ ਘਰ ਨਹੀਂ ਖਾਧਾ, ਮੈਂ ਘਰ ਖਵਾ ਕੇ ਆਇਆ।
ਫਿਰ ਬਾਈ ਮੇਰਾ ਮੈਂ ਫਿਰ ਦੁਬਾਰਾ ਪੁੱਛਦਾ, ਜ਼ਿੰਦਗੀ 'ਚ ਕੀ ਬਦਲਿਆ ਫਿਰ ਉਸ ਤੋਂ ਬਾਅਦ?
ਜ਼ਿੰਦਗੀ 'ਚ ਬਈ ਬਹੁਤ ਕੁਝ ਬਦਲਿਆ। ਪਹਿਲਾਂ ਹੁਣ ਸੀਨ ਕੀ ਸੀ ਹੁੰਦਾ ਸੀ ਕਿ ਜਦੋਂ ਮੇਰਾ ਉਹਦੇ ਨਾਲ ਹੈਗਾ ਸੀ ਸਾਰਾ ਹੈ ਨਾ, ਤਾਂ ਮੈਂ ਬਹੁਤ ਉਹਨੂੰ ਸਾਰੀਆਂ ਕੁੜੀਆਂ ਨੂੰ ਭੈਣ ਹੀ ਕਹਿੰਦਾ ਸੀ, ਜਿੱਡੀ ਮਰਜ਼ੀ ਤਕੜੀ ਹੋਵੇ ਕੋਈ ਸਾਹਮਣੇ ਆ।
ਸ਼ੁਰੂ ਤੋਂ ਹੀ ਐਵੇਂ ਦੇ ਹੁੰਦੇ?
ਮੈਂ ਸ਼ੁਰੂ ਤੋਂ ਹੀ ਇੱਦਾਂ ਦਾ ਬਈ, ਕਿਉਂਕਿ ਨਾ ਜਦੋਂ ਅਸੀਂ ਘਰੋਂ ਤੁਰੇ ਸੀ ਨਾ ਮੈਂ ਤੇ ਮੇਰਾ ਭਰਾ, ਤਾਂ ਸਾਡੀ ਮਾਂ ਨੇ ਇੱਕ ਗੱਲ ਕਹੀ ਸੀ ਕਿ ਘਰੇ ਭੈਣ ਨਹੀਂ ਹੈਗੀ, ਤਾਂ ਸੋਚ ਸਮਝ ਕੇ ਜਾਇਓ।
ਤੁਹਾਡੀ ਭੈਣ ਨਹੀਂ ਬਾਈ ਕੋਈ?
ਨਹੀਂ ਭੈਣ। ਮੇਰੀ ਇੱਕ ਭੈਣ ਬਣੀ ਹੋਈ ਆ, ਉਹ ਮੇਰੀ ਬਹੁਤ ਦਿਲੋਂ ਭੈਣ ਆ, ਉਹ ਕਿਸੇ ਨੂੰ ਵੀ ਨਹੀਂ ਪਤਾ ਉਹਦਾ, ਮੈਂ ਕਹਿੰਦਾ ਜ਼ਿਕਰ ਕਿਸੇ ਨੂੰ ਏ ਟੂ ਜ਼ੈਡ ਕਿਸੇ ਨੂੰ ਪਤਾ ਹੀ ਨਹੀਂ ਕਿ ਉਹ ਕੁੜੀ ਕਿੱਥੇ ਆ ਕਿਵੇਂ ਨਹੀਂ। ਉਹ ਕੁੜੀ ਬਾਹਰ ਆ, ਉਹ ਮੇਰੀ ਕਿਸੇ ਦੇ ਥਰੂ ਭੈਣ ਬਣੀ ਸੀ। ਅੱਜ ਉਹ ਮੇਰਾ ਉਹ ਕੁੜੀ ਨਾਲ relation ਨਹੀਂ ਹੈਗਾ, ਮੈਂ ਮੈਂ ਉਹ ਕੁੜੀ ਨੂੰ ਬੁਲਾਉਂਦਾ ਨਹੀਂ, ਬਟ ਉਹ ਮੇਰੀ ਭੈਣ ਆ। ਉਹਨੂੰ ਅੱਧੀ ਰਾਤ ਨੂੰ ਮੇਰੀ ਕਿਤੇ ਲੋੜ ਪਵੇ, ਮੈਂ ਅੱਧੀ ਰਾਤ ਨੂੰ ਵੀ ਖੜਾ ਹੋ ਕੇ ਆਊਂਗਾ। ਉਹ ਮੇਰਾ relation 'ਚ ਬਗੈਰਾ ਖੂਨ ਹਾਂ ਹੁੰਦੇ ਆ ਬਈ, ਕਿਉਂਕਿ ਉਹਨੇ ਮੇਰਾ ਬਹੁਤ ਸਾਥ ਦਿੱਤਾ, ਬਹੁਤ ਸਾਥ, ਕਿ ਅੱਧੀ ਅੱਧੀ ਰਾਤਾਂ ਨੂੰ ਮੈਂ ਗੱਲ ਕਹਾਂ ਕਿ ਮੈਂ ਮੇਰਾ ਮਨ ਖਰਾਬ ਹੁੰਦਾ ਸੀ, ਉਹ ਮੈਨੂੰ ਸੰਭਾਲਦੀ ਸੀ।
ਬਗੈਰ ਖੂਨ ਤੋਂ ਰਿਸ਼ਤੇ ਕਾਮਯਾਬ ਹੋ ਜਾਂਦੇ ਨੇ।
ਈਵਨ ਕਿ ਉਹਦਾ ਘਰ ਵਾਲਾ ਉਹਨਾਂ ਨਾਲ ਲੜਦਾ ਸੀ, ਕਿਉਂਕਿ ਉਹਦੇ ਘਰ ਵਾਲੇ ਨਾਲ ਮੇਰੀ ਬਣਦੀ ਨਹੀਂ, ਕਿ ਮੈਂ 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 ਹੈਗਾ ਥੋੜ੍ਹਾ ਜਿਹਾ ਸਿੱਧਾ ਗੱਲਾਂ ਕਰਨ ਵਾਲਾ, ਅਤੇ ਉਹਦੇ ਨਾਲ ਮੇਰੀ ਬਣਦੀ ਨਹੀਂ ਸੀ। ਤਾਂ ਉਹ ਅੱਧੀ ਅੱਧੀ ਰਾਤ ਜਦੋਂ ਸੋ ਜਾਂਦਾ ਸੀ, ਫਿਰ ਮੈਨੂੰ ਗੱਲ ਫੋਨ ਕਰਦੀ ਸੀ, ਤਾਂ ਮੈਨੂੰ ਕਹਿੰਦੀ ਵੀਰੇ ਨਹੀਂ ਤੁਸੀਂ ਠੀਕ ਰਹੋ, ਇੱਦਾਂ ਇੱਦਾਂ ਨਾ। ਬਟ ਉਹ ਮੇਰਾ, ਮੈਂ ਜੇ ਗੱਲ ਕਹਾਂ ਕਿ ਮੇਰਾ ਭੈਣ ਦਾ relation ਉਹ ਸਭ ਤੋਂ ਵੱਡਾ, ਜਿਹਨੇ ਮੈਨੂੰ ਸੰਭਾਲਿਆ।
ਹੂੰ ਹੂੰ
ਗੱਲ ਅੱਜ ਵੀ ਨਹੀਂ ਹੁੰਦੀ ਹੁੰਦੀ ਮਤਲਬ ਹਾਂ ਹੁੰਦੀ ਨਹੀਂ ਗੱਲ। ਅਤੇ ਐਂ ਹੈ ਕਿ ਬਸ ਸਾਡਾ ਉਹ ਮੈਨੂੰ ਕਿਤੇ ਵੀ ਮਤਲਬ ਉਹਦਾ ਫੋਟੋ ਵੀ ਦੇਖ ਜੇ ਤਾਂ ਮੇਰਾ ਉਹਦੀ ਕੁੜੀ ਹੋਈ ਆ, ਬਹੁਤ ਕਿਊਟ ਆ ਭਾਣਜੀ ਮੇਰੀ, ਉਹਨੂੰ ਦੇਖ ਜਦੋਂ ਮੈਂ ਉਹਦੀ ਫੋਟੋ ਦੇਖਦਾ ਨਾ ਮੈਨੂੰ ਰੋਣਾ ਨਿਕਲਦਾ ਕਿ ਯਾਰ ਮੈਂ ਇਹਨੂੰ ਬੁਲਾ ਨਹੀਂ ਸਕਦਾ।
ਹੂੰ ਹੂੰ
ਇਹ ਤਾਂ ਹੁੰਦਾ ਹੀ ਹੈ ਨਾ ਕਿ ਇੱਕ ਭਰਾ ਦਾ ਯਾਰ ਉਹਦੀ ਭੈਣ ਦਾ ਜਵਾਕ ਹੋਇਆ, ਉਹਨੂੰ ਮਿਲੇ, ਉਹਨੂੰ ਚੱਕੇ, ਉਹਨਾਂ ਨਾਲ ਗੱਲਾਂ ਕਰੇ, ਹੈ ਨਾ। ਆਹ ਚੀਜ਼ ਉਹ ਭੈਣ
ਭੈਣ ਦੀ ਕਮੀ ਮਹਿਸੂਸ ਹੁੰਦੀ ਹੈ ਬਾਈ?
ਹਾਂ ਹੁੰਦੀ
ਭੈਣ, ਇੱਕ ਭੈਣ ਜਿਹੜੀ ਹੁੰਦੀ ਹੈ ਉਹਦਾ ਹੋਣਾ ਕਿੰਨਾ ਕੁ ਜ਼ਰੂਰੀ ਹੈ ਬਾਈ?
ਬਹੁਤ ਜ਼ਰੂਰੀ ਹੈ ਬਈ। ਘਰੇ ਕਹਿੰਦੇ ਕੁਛ ਹੋਵੇ ਨਾ ਹੋਵੇ, ਬਟ ਤੁਹਾਡੇ ਇੱਕ ਧੀ ਹੋਣੀ ਜ਼ਰੂਰੀ ਹੈ, ਬੰਦੇ ਦੀ ਅਕਲ ਟਿਕਾਣੇ ਰਹਿੰਦੀ।
ਹੂੰ ਇੱਕ ਜ਼ਿੰਮੇਵਾਰੀ ਰਹਿੰਦੀ ਹੈ।
ਮੰਨਦੇ ਹੋ ਜੀ? ਜ਼ਿੰਮੇਵਾਰੀ ਵੀ ਰਹਿੰਦੀ, ਅਕਲ ਵੀ ਟਿਕਾਣੇ ਰਹਿੰਦੀ ਹੈ ਬਈ। ਹੁਣ ਜਿਹਨੇ ਤਾਂ ਚੰਗੀ ਤਰੀਕ ਵੇ ਦੇ ਨਾਲ ਸੋਚਣਾ, ਉਹਦਾ ਅਗਲਾ ਇਹ ਸੋਚੂ ਯਾਰ ਜੇ ਆਪਾਂ ਕਿਸੇ ਕੁੜੀ ਦਾ ਮਾੜਾ ਨਹੀਂ, ਘਰੇ ਭੈਣ ਬੈਠੀ, ਉਹਦੇ ਨਾਲ ਵੀ ਮਾੜਾ ਹੋ ਸਕਦਾ।
ਹੂੰ ਹੂੰ
ਤਾਂ ਕਰਕੇ ਮਾਂ ਮਾਤਾ ਨੇ ਸ਼ੁਰੂ ਤੋਂ ਹੀ ਮੇਰੀ ਨਾ ਮੰਮੀ ਬਹੁਤ ਜ਼ਿਆਦਾ ਅੰਡਰਸਟੈਂਡਿੰਗ ਆ ਮੇਰੇ ਮਾਤਾ ਬਹੁਤ, ਉਹ ਜੇ ਮੈਂ ਕਹਾਂ ਨਾ ਸਭ ਤੋਂ ਤਕੜਾ ਸਾਡੇ ਚੋਂ ਘਰ ਚੋਂ ਬਿਜ਼ਨਸਮੈਨ ਸਾਡੀ ਮਾਂ। ਉਹਨੇ ਉਹਨਾਂ ਨੇ ਘਰੋਂ ਤੁਰਨ ਲੱਗੇ ਇਹੀ ਗੱਲ ਕਹੀ ਸੀਗੀ, ਕਿਸੇ ਕੁੜੀ ਨਾਲ ਮਾੜਾ ਨਾ ਕਰਿਓ ਕਿਉਂਕਿ ਤੁਹਾਡੇ ਆਪਦੇ ਭੈਣ ਨਹੀਂ ਹੈਗੀ।
ਤੁਹਾਡੇ ਮਾਤਾ ਜੀ ਨੇ ਇਹ ਗੱਲ ਕਹੀ ਕਿ ਤੁਹਾਡੇ ਘਰੇ ਭੈਣ ਨਹੀਂ ਹੈਗੀ ਤੇ ਤੁਸੀਂ ਮਾੜਾ ਨਾ ਕਰਿਓ।
ਹੂੰ। ਮਾੜਾ ਨਾ ਕਰਿਓ ਕਿ ਅੱਗੇ ਜੇ ਕੋਈ ਕੁੜੀ ਆਊਗੀ, ਕੋਈ ਤੁਹਾਨੂੰ ਮਿਲਦੀ ਵੀ ਆ, ਤਾਂ ਉਹਨੂੰ ਕਦੇ ਵੀ ਗੰਦੀ ਨਿਗਾਹ ਨਾਲ ਨਹੀਂ ਦੇਖਣਾ। ਜੇ ਤੁਹਾਨੂੰ ਭਰਾ ਕਹਿ ਤਾ ਤਾਂ ਭੈਣ ਬਣਾਇਓ।